ਮਸੀਂ ਪਾਇਆ ਤਾਂ ਤੇਰੇ ਜੀਜੇ ਨੇ ਘਰ ਹੈ।
ਮਸਾਂ।
ਮਸਾਂ ਪਾਇਆ ਤਾਂ ਮੈਂ ਵੀ ਹੁਣ ਤੇਰੇ ਮੁੰਡੇ ਨੇ ਮਸਾਂ ਹੀ ਪਾਉਣ ਲੱਗਿਆ।
ਹਾਂ, ਮਸਾਂ।
ਇੱਧਰ ਇਹਨੇ ਮਿੰਨਤਾਂ ਕਰ ਕਰਕੇ।
ਲੈਂਟਰ ਦੇ ਪਿੱਛੇ ਮੋਟਾ ਹੈ।
ਬੱਲੇ ਬੱਲੇ, ਮਲਬਾ ਕਿੰਨਾ ਹੋ ਗਿਆ ਤੁਹਾਡਾ ਭਾਈ। ਫਿਰ ਵੀ ਨਾ ਬਚਾ ਕੇ ਲੰਬੇ ਖੁੱਲੇ ਜਿਹੇ ਪੈਰ ਰੱਖੇ ਕਰੋ ਯਾਰ। ਠੀਕ ਹੈ, ਆ ਪੂਰੀ ਤਾਂ ਟਰਾਲੀ ਭਰ ਗਈ ਇੱਧਰ। ਲੱਗਦਾ ਸੱਤ ਤਾਂ ਗੁਆਂਢੀ ਵੀ ਤੰਗ ਆਏ ਵੇ ਹੋਣੇ ਆ ਕਿ ਠੱਕ ਠੱਕ ਇੱਧਰ ਵੀ ਉੱਧਰ ਵੀ ਚਾਰੇ ਪਾਸੇ ਆਵਾਜ਼ ਜਾਂਦੀ ਹੋਣੀ ਹੈ। ਤਾਂ ਇਹਨਾਂ ਨੇ ਮਸ਼ੀਨ ਵੀ ਲਿਆਂਦੀ, ਇਹ ਚੱਲੂਗੀ ਹੁਣ ਦੇਖਿਓ। ਆਹ ਤਾਰ ਪਾ ਤੇ ਉਹ ਚੱਲ ਪਈ। ਗਿਆ ਰਹਾ ਤਾਂ ਇੱਥੇ ਬੈੱਡ ਪਏ ਆ, ਆ ਬੈਠਣ ਨੂੰ ਆ। ਇੱਕ ਸਾਈਡ ਨੂੰ ਇੱਥੇ ਚੁੱਲ੍ਹਾ ਜਿਹਾ ਰੱਖ ਲਾ ਆਪਣਾ। ਹੋ, ਇੱਕ ਸਾਈਡ ਨੂੰ ਚੁੱਲ੍ਹਾ ਜਿਹਾ ਰੱਖ ਲਾ ਬਸ।
ਆ ਕਿਆ ਚੀਜ਼ ਆ?
ਇਹ ਨਾ ਖੂਨ ਪਤਲਾ ਕਰਨੇ ਵਾਲੀ ਹੈ ਇਹ, ਜਿਹੜਾ ਖੂਨ ਗਾੜਾ ਹੋ ਜਾਵੇ। ਬਸ ਇਹਦੇ ਪੰਜ ਚਾਰ ਬੂੰਦਾਂ ਮੂੰਹ ਚ ਪਾ ਲੈ।
ਕਿਆ ਦੁਬਕੇ ਪੀਣੇ ਨੇ?
ਪੰਜ ਸੱਤ।
ਸਾਰੇ ਪੀ ਲੈ ਬਾਈ, ਸਾਰੇ।
ਇੱਕੋ ਵਾਰ ਪਤਲਾ ਹੋ ਜਾਵੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਨਾ ਘਰ ਤੋਂ ਆ ਰਿਹਾ ਤਾਂ ਚਾਹ, ਦੁੱਧ ਇਹਦੇ ਵਿੱਚ ਚਾਹ ਮੋਟਰ ਚਾਹ ਬਣਾਵਾਂਗੇ। ਤੇ ਆਉਂਦਾ ਆਉਂਦਾ ਮੈਂ ਨਾ ਇੱਕ ਗੱਲ ਸੋਚ ਰਿਹਾ ਤਾ ਵੀ ਬਹੁਤ ਵਾਰੀ ਸੋਚਦਾ, ਅੱਜ ਨਹੀਂ ਹੁਣ ਵੀ ਸੋਚ ਰਿਹਾ ਤਾ ਮੈਂ, ਜਿੱਦਾਂ ਹੁਣ ਮੇਰੇ ਕੋਲ ਦੀ ਭਈਏ ਲੰਘੇ ਆ। ਮੈਂ ਕਿਹਾ ਦੇਖੋ, ਰੱਬ ਨੇ ਨਾ ਹਰੇਕ ਬੰਦੇ ਦੀ ਡਿਊਟੀ ਲਾਈ ਹੋਈ ਹੈ। ਜਦੋਂ ਹੁਣ ਮੇਰੇ ਘਰ 'ਚ ਨਾ ਲੈਂਟਰ ਢਾਉਣੇ ਵਾਲੇ ਆਏ ਤੇ ਦੇਖੋ ਨਾ, ਸਵੇਰ ਤੇ ਲੈ ਕੇ ਸਵੇਰ ਤੱਕ ਘਣ ਮਾਰੀ ਜਾਣਾ, ਹੱਪ ਮਾਰਿਆ ਘਣ, ਦੂਜਾ ਘਣ ਮਾਰਿਆ। ਦੇਖੋ ਉਹਨਾਂ ਨੇ ਉੱਦਾਂ ਪੈਸੇ ਕਮਾਉਣੇ ਆ। ਹੁਣ ਮੇਰੇ ਕੋਲ ਦੇ ਭਈਏ ਲੰਘੇ ਆ ਤੇ ਇਹਨਾਂ ਨੇ ਹੁਣ ਸਵੇਰ ਤੇ ਦਿਹਾੜੀ ਲੱਗ ਜਾਣਾ, ਸ਼ਾਮ ਤੱਕ ਇਹਨਾਂ ਨੇ ਆਉਣਾ, ਠੀਕ ਹੈ ਜੀ। ਤੇ ਹੁਣ ਅੱਜ ਲਾਡੀ ਭਾਜੀ ਨੂੰ ਮਿਲਣਾ, ਉਹ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਆ। ਉਹਨਾਂ ਜ਼ਮੀਨ ਲੈਣੀ, ਵੇਚਣੀ, ਨਵੀਂ ਪੁਰਾਣੀ ਕਰੀ ਜਾਣੀ, ਕਿਸੇ ਨੂੰ ਦੋਣੇ ਵਿੱਚ ਤੇ ਕਮਿਸ਼ਨ ਆਉਣਾ। ਤੇ ਹੁਣ ਮੇਰਾ ਕੰਮ ਵੀ ਆ ਭਾਈ ਆਹ YouTube ਚਲਾਉਣੀ, ਜਿਹਦੇ ਪਰ ਵੀਡੀਓ ਬਣਾ ਕੇ ਪਾਉਣੀ ਆ, ਵਧੀਆ ਵਧੀਆ ਕੋਈ ਵਿੱਚ ਗੱਲਾਂ ਬਾਤਾਂ ਕਰਨੀਆਂ। ਕੁਝ ਫਿਰ ਐਦਾਂ ਦੇ ਬੰਦੇ ਵੀ ਆ, ਰੱਬ ਨੇ ਉਹਨਾਂ ਦੀ ਵੀ ਡਿਊਟੀ ਲਾਈ ਆ, ਡਿਊਟੀ ਲਾਈ ਹੁੰਦੀ ਰੱਬ ਨੇ। ਜਿੱਦਾਂ ਹੁਣ ਮੇਰੀ ਡਿਊਟੀ ਲਾਈ ਹੋਈ ਆ, ਲਾਡੀ ਭਾਈ ਦੀ ਵੀ ਲਾਈ ਹੋਈ ਆ। ਕੋਈ ਬੰਦਾ ਕਿਤੇ ਕੋਈ ਟਰੱਕ ਚਲਾਉਂਦਾ, ਕੋਈ ਟੈਕਸੀ ਚਲਾਉਂਦਾ, ਕੋਈ ਕੁਛ ਕਰਦਾ, ਸਭ ਦੀ ਡਿਊਟੀ ਲਾਈ ਹੋਈ ਆ। ਡਿਊਟੀ ਹੋਰ ਵੀ ਲਾਈ ਹੋਈ ਆ। ਕਈਆਂ ਨੇ ਵੀਡੀਓ ਦੇਖਣੀ, ਕਿਆ ਕਹਿੰਦੇ ਹੁੰਦੇ ਆ, ਗਲਤ ਕਮੈਂਟ ਕਰਨੇ, ਹੇਟ ਨਾਲ ਭਰੇ ਹੋਏ ਆ। ਇਹ ਸਮਝ ਲਓ, ਇਹ ਨਾ ਸਮਝਿਆ ਕਰੋ ਵੀ ਅਸੀਂ ਬਹੁਤ ਵਧੀਆ ਕਮੈਂਟ ਕਰੇ। ਇਹ ਰੱਬ ਵੱਲੋਂ ਤੁਹਾਨੂੰ ਇੱਕ ਡਿਊਟੀ ਲੱਗੀ ਹੋਈ ਤੁਹਾਡੀ ਵੀ ਤੁਸੀਂ ਥੱਲੇ ਗਲਤ ਕਮੈਂਟ ਕਰਨਾ। ਇਹਨਾਂ ਨੇ ਸਾਰੀ ਉਮਰ ਸੜਨਾ ਹੀ ਆ ਤੇ ਸੜੀ ਜਾਣਾ। ਲੱਗੇ ਅੱਜ ਮੋਟਰ ਹੁਣ ਜਦੋਂ ਮੈਂ ਘਰ ਤੋਂ ਚੱਲਿਆ ਤਾ ਤੇ ਮੈਂ ਭਰਾ ਨੂੰ ਠਾਲ ਕੇ ਆਇਆ ਤਾ, ਆਹ ਦੇਖੋ ਤੁਸੀਂ ਵੀਡੀਓ। ਮੈਂ ਕਿਹਾ ਇਹੋ ਜਿਹੀ ਮੌਜ ਮਿਲਣੀ ਹੈ, ਬਰਸਾਤ ਪੈ ਰਹੀ ਹੈ, ਉੱਪਰ ਤੇ ਠੰਡਾ ਠੰਡਾ, ਇੱਧਰ ਕੂਲਰ ਲੱਗਿਆ ਹੋਇਆ। ਬੰਦ ਕਰ ਦਵਾਂ। ਉੱਠੋ ਭਾਈ, ਕਿੱਧਰੋਂ ਬੰਦ ਹੋਣਾ ਇਹ? ਹੈਂ? ਹੁਣ ਹੋਇਆ ਬੰਦ। ਉੱਠੋ ਭਾਈ, ਸੁਬਹ ਹੋ ਗਈ, ਸੁਬਹ ਹੋ ਗਈ। ਮੈਂ ਠਹਿਰ ਜਾ 2 ਕੁ ਮਹੀਨੇ, ਫਿਰ ਤੇਰਾ ਉਹ ਖੁੰਝੇ ਤੇਰੇ ਕਮਰਾ ਉੱਥੇ। ਮਤਲਬ ਕਿਆ ਚੀਜ਼ਾਂ, ਮੈਂ ਤਾਂ ਹੁਣ ਨਿਕਲਿਆ ਬਾਹਰ, ਬਰਸਾਤ ਪੈਣ ਲੱਗ ਗਈ ਪੂਰੀ।
ਰੱਬ ਨੇ ਏਸੀ ਲਾਇਆ ਵਾ ਅੱਜ।
ਅੱਜ ਰੱਬ ਨੇ ਏਸੀ ਲਾਇਆ, ਐਨ ਪੂਰਾ ਠੰਡਾ ਹੋ ਗਿਆ ਉੱਪਰ ਤੇ। ਉੱਠੋ ਉੱਠੋ ਭਾਈ ਫਿਰ। ਭਰਾ ਤੇ ਮੈਂ ਕਿਹਾ ਉੱਠ ਖੜੇ ਹੋਣੇ ਆ, ਤੇ ਮੈਂ ਭਰਾ ਨੂੰ ਕਿਹਾ ਤਾਂ ਮੈਂ ਮੋਟਰ ਪਰ ਚਾਹ ਬਣਾਉਂਦਾ, ਮੋਟਰ ਪਰ ਨੂੰ ਆ ਜਾ। ਤੇ ਨਾਲੇ ਮੋਟਰ ਦੇਖ ਲੈ, ਇਹਦੇ ਚਮਕਾਰੇ ਮਾਰਦੀ ਐਨ ਘੈਂਟ ਜੀ, ਹਰਿਆਲੀ ਓ ਹਰਿਆਲੀ ਚਾਰੇ ਪਾਸੇ। ਜਿਹੜਾ ਆਹ ਦ੍ਰਿਸ਼ ਹੁੰਦਾ, ਇਹ ਸਾਲ 'ਚ 3-4 ਕੁ ਮਹੀਨੇ ਹੀ ਹੁੰਦਾ ਹੁੰਦਾ। ਬਸ ਫਿਰ ਹੌਲੀ ਹੌਲੀ ਪੱਤ ਝੜ ਜੀ ਆ ਜਾਣੀ, ਫਿਰ ਝੜੀ ਜਾਣੇ ਪੱਤੇ ਜੇ। ਜਿਹੜਾ ਹਰਿਆ ਭਰਿਆ ਵੀ ਫਿਰ ਥੋੜਾ ਟਾਈਮ ਰਹਿੰਦਾ ਫਿਰ ਇਹ। ਲੈ ਹੁਣ ਚਾਹ ਬਣਾਈਏ, ਗੁੱਜਰ ਬਾਈ ਨੂੰ ਠਾ ਲਈਏ। ਗੁੱਜਰ ਬਾਈ ਵੀ ਕਹਿੰਦਾ ਹੁਣ 2-3 ਦਿਨ ਮੈਂ ਹੁਣ ਸਾਝਰੇ ਹੀ ਆ ਜਾਂਦਾ ਮੋਟਰ ਪਰ। ਲੈ ਬਾਈ, ਗੁੱਜਰ ਬਾਈ ਦੀ ਡਿਊਟੀ ਲੱਗੀ ਹੋਈ ਆ। ਆਪਣੇ ਸਭ ਦੀ ਆਪਣੀ। ਅੱਜ ਜ਼ਿਆਦਾ ਲੈ ਤੂੰ ਚਾਹ ਯਾਰ। ਪ੍ਰਿਤਪਾਲ ਨੇ ਆਉਣਾ ਤਾਂ ਭਰਾ ਨੇ, ਮੈਂ ਕਿਹਾ ਚਾਹ ਪੀਂਦੇ ਮੋਟਰ ਨੂੰ, ਆਇਆ ਨਹੀਂ ਹੈਗਾ ਉਹ।
ਰਾਤ ਆਇਆ।
ਰਾਤ ਆ ਗਿਆ ਉਹ।
ਫਿਰ ਘਰੇ ਬੈਠੇ ਰਹੇ ਤਾਂ ਹੀ ਨਹੀਂ ਆਇਆ ਉਰੇ ਆਏ। ਮੈਨੂੰ ਪਤਾ ਕੋਈ ਨਹੀਂ ਆਉਣਾ, ਮੈਂ ਕਿ ਫਿਰ ਤਾਂ ਉਹਦੇ ਬਣਦਾ ਆ ਜਾਣਾ।
ਹਾਂ। ਫਿਰ ਅਸੀਂ ਘਰੇ ਬੈਠੇ ਰਹੇ, ਨਿੰਮਾ ਆ ਗਿਆ।
ਹਾਂ, ਫਿਰ ਘਰਾਂ ਮਨਾਇਆ ਜਸ਼ਨ।
ਘਰੇ ਜਸ਼ਨ ਮਨਾਇਆ ਫਿਰ। ਹੁਣ ਨਹੀਂ ਲੱਗਦਾ ਪ੍ਰਿਤਪਾਲ ਨੇ ਆਉਣਾ, ਮੈਨੂੰ ਲੱਗਦਾ ਹੁਣ ਨਹੀਂ ਆਉਣਾ ਹੈਗਾ। ਗੁੱਜਰ ਬਾਈ, ਆ ਜਿਹੜਾ ਰੱਬ ਨੇ ਦਿੱਤਾ ਨਾ ਦਿਮਾਗ, ਆ ਜਿਹੜਾ ਦਿਮਾਗ ਦਿੱਤਾ, ਕੁਝ ਲੋਕਾਂ ਨੂੰ ਵਰਤਣਾ ਨਹੀਂ ਆਉਂਦਾ। ਉਹਨੂੰ ਵਰਤਣਾ ਕਿੱਦਾਂ, ਇਹ ਤੋਂ ਕਿੱਦਾਂ ਕੰਮ ਲੈਣਾ, ਤੂੰ ਵੀ ਸਮਝ ਲੈ। ਤੈਨੂੰ ਵੀ ਕਹਿ ਰਿਹਾ ਮੈਂ, ਤੂੰ ਵੀ ਨਹੀਂ ਵਰਤਦਾ ਦਿਮਾਗ, ਵਰਤ ਤੂੰ ਵੀ ਦਿਮਾਗ।
ਬਸ ਤੂੰ ਦਿਮਾਗ ਬਹੁਤ ਵਰਤਦਾ ਜਿਹੜੇ ਕੱਪੜੇ ਲਬੇੜੀ ਫਿਰਦਾ।
ਕੱਪੜੇ ਯਾਰ ਫਿਰ ਕੀ ਹੋ ਗਿਆ? ਲੈ ਕੱਪੜੇ ਆ ਤਾਂ ਮੇਰੇ ਕੱਪੜੇ ਭਾਈ ਰਾਤ
ਹਾਂ, ਇਹ ਦਿਮਾਗ ਦਿਮਾਗ ਹੁੰਦਾ ਤੇਰੇ ਵਰਤੇ, ਫਿਰ ਤੈਨੂੰ ਵਰਤਿਆ ਨਹੀਂ।
ਮੇਰੇ ਨਾਲ ਰਾਤ ਹੱਥ ਤੇ ਨਾ ਕੌਲੀ ਸਬਜ਼ੀ ਦੀ ਗਿਰ ਗਈ।
ਨਾ ਗਰਮੀ ਸਾਡੀ ਹੁਣ ਤਾਂ ਤੇਰੇ
ਕੌਲੀ ਸਬਜ਼ੀ ਦੀ, ਕੌਲੀ ਸਬਜ਼ੀ ਦੀ ਗਿਰ ਗਈ, ਉਹਦੀ ਗੱਲ ਕਰ ਰਿਹਾ।
ਸਾਡੀ ਤੇ ਗਰਮੀ।
ਉਹ ਪਤਾ ਕਈ ਤਾਂ ਆਇਆ ਹੋਇਆ ਚੱਕਰ ਸਾਡੇ ਨਾਲ, ਜਿਹੜਾ ਘਰ ਦਾ ਜਿਹੜਾ ਬਾਹਰਲਾ ਦਰਵਾਜ਼ਾ ਪੱਟਦਾ। ਮੈਂ ਕਿਹਾ ਜੇ ਮੈਂ ਇੱਥੇ ਦਰਵਾਜ਼ਾ ਖੁੱਲਾ ਰਹਿ ਗਿਆ ਰਸੋਈ ਵਾਲਾ, ਠੀਕ ਹੈ, ਤੇ ਉੱਧਰ ਬਿੱਲੀ ਘੁੰਮਦੀ ਰਹੀ ਵੀ ਬਿੱਲੀ ਨੇ ਅੰਦਰ ਵੜ ਜਾਣਾ। ਉਹਦੇ ਕਰਕੇ ਮੈਂ ਪੈਰ ਦੇ ਨਾਲ ਖਿੱਚ ਕੇ ਲਾਉਣ ਲੱਗਿਆ, ਕੌਲੀ ਐਂ ਫੜੀ ਤੇ ਕੜੋ ਟੋ ਟੋ।
ਬਿੱਲੀ ਬੜੀ ਨਹੀਂ, ਬਿੱਲਾ ਜਾ ਵੜਿਆ।
ਇੰਨਾ ਇੰਨਾ ਰਿਹਾ ਮੇਰਾ ਸਫਾਈ ਕਰਦੇ ਮੈਡਮ ਨੂੰ ਪਤਾ ਨਹੀਂ ਲੱਗਣ ਦਿੱਤਾ ਵੀ ਸਬਜ਼ੀ ਡੁੱਲੀ ਆ।
ਫਿਰ ਤੈਨੂੰ ਹੁਣ ਉਹਨੂੰ ਪਤਾ ਵਿਚਾਰੇ ਨੂੰ, ਤੈਨੂੰ ਪਤਾ ਇਹ
ਹਾਂ, ਮੈਂ ਦੇ ਲਾ ਜਦੇ ਨਾਲ ਦੀ ਨਾਲ ਸਫਾਈ ਕਰਤੀ, ਮੈਂ ਗਾਲਾਂ ਪੈਣ ਤੋਂ ਪਹਿਲਾਂ ਮੈਂ ਚੱਕ ਦੇ ਫੱਟੇ।
ਪਤਾ ਕਬਾਤ ਹੋਣੀ ਸੀ ਫਿਰ।
ਜਦੇ ਬਾਲਟੀ ਪਾਣੀ ਦੀ ਮਾਰੀ, ਜਦੇ ਵਾਈਪਰ ਜਾ ਮਾਰ ਕੇ ਚੱਲ ਸਾਫ਼।
ਉਹ ਵਿਚਾਰੀ ਇਸਤੇਮਾਲ ਨਹੀਂ ਕਰ
ਉਹ ਕਹਿੰਦੀ ਪਾਣੀ ਆ, ਪਾਣੀ ਕਿੱਥੋਂ ਆ ਗਿਆ? ਸਬਜ਼ੀ ਨਹੀਂ ਦੱਸੀ ਵੀ ਸਬਜ਼ੀ ਗਿਰੀ ਆ। ਉਹ ਮੈਂ ਕਿਹਾ ਇੱਥੇ ਬਾਲਟੀ ਦੀ ਪਾਣੀ ਨਾ ਮੇਰੇ ਤੇ ਉਹ ਪੈਰ ਜਾ ਵੱਜ ਗਿਆ।
ਉਹ ਇਸਤੇਮਾਲ ਨਹੀਂ ਕਰਦੇ ਹੋਣੀ ਵਿਚਾਰੀ ਨੂੰ।
ਲਓ ਜੀ, ਮੈਂ ਤਾਂ ਕੱਦਾ ਦੇਖ ਰਿਹਾ, ਦੋ ਵਾਰੀ ਚਾਹ ਪੀ ਲਈ ਸੀ ਬਣਾ ਬਣਾ ਕੇ।
ਹੈ ਨਹੀਂ ਹੁਣ ਉਹਦਾ ਚਾਹ ਪੀਣਾ ਇਹਨੂੰ।
ਚਾਹ ਪਿਲਾ ਦਿੰਦੇ ਆ।
ਹੋਰ ਕੀ ਹਾਲ ਹੈ ਬਾਈ? ਠੀਕ ਹੈ ਮੈਂ ਸਿੱਧਾ।
ਇਹ ਨਾਰਾਜ਼ ਆ ਤੇਰੇ ਨਾਲ ਇਹ,
ਠੀਕ ਹੈ ਜੀ।
ਕਿਉਂ?
ਕਹਿੰਦਾ ਮੋਟਰ ਪਰ ਨਹੀਂ ਆਇਆ ਰਾਤ।
ਸਹੀ ਗੱਲ ਆ, ਫਿਰ ਤੁਸੀਂ ਆਪ ਹੀ ਗੱਲੇ ਗੱਲੇ ਆਪਣੇ ਘਰਾਂ ਕਰੀ ਗਏ, ਖਾਈ ਗਏ, ਪੀ ਗਏ।
ਨਿੰਬਾ ਰੋਟੀ ਉਹ ਖਾਈ ਦੀ ਸੀ ਤਾਂ ਲੈ।
ਹਾਂ, ਰੋਟੀ ਤੇ ਰੋਟੀ ਬੰਦਾ ਰੋਟੀ ਉਹ ਖਾਂਦਾ ਹੁੰਦਾ, ਹੋਰ ਕੀ ਖਾਂਦਾ, ਹੋਰ ਕਿਹੜੇ ਕਹਿੰਦਾ ਪਰੌਂਠੇ ਖਾਂਦਾ।
ਉਹ ਰੋਟੀ ਲੇਟ ਰਾਤ 8:30 ਵਜੇ ਪਹੁੰਚਿਆ ਮੈਂ।
ਲੇਟ ਆਇਆ ਇਹ, ਆ ਜਾਣਾ ਤਾਂ।
ਤੇ ਨਹੀਂ ਤਾਂ ਆਪ ਜਾਣਾ ਤਾਂ ਘਰ ਦਾ ਜੀ ਨਹੀਂ ਲੱਗਦਾ। ਆ ਗਿਆ ਜੀਜਾ।
ਇਹ ਨਾ ਖੂਨ ਪਤਲਾ ਕਰਨੇ ਵਾਲੀ ਹੈ ਇਹ, ਜਿਹੜਾ ਖੂਨ ਗਾੜਾ ਹੋ ਜਾਵੇ ਬਸ ਇਹਦੇ ਪੰਜ ਚਾਰ ਬੂੰਦਾਂ ਮੂੰਹ ਚ ਪਾ ਲੈ।
ਹੂੰ। ਕਹਿ ਦੁਬਕੇ ਪੀਣੇ ਨੇ?
ਪੰਜ ਸੱਤ।
ਸਾਰੇ ਪੀ ਲੈ ਬਾਈ, ਸਾਰੇ।
ਇੱਕੋ ਵਾਰ, ਇੱਕੋ ਵਾਰ ਪਤਲਾ ਹੋ ਜਾਵੇ।
ਹੋਰ ਪਤਲਾ ਹੋ ਜਾਊਗਾ ਮੁੰਡਾ।
ਖੂਨ ਹੈ ਤਾਂ ਹੈ ਨਹੀਂ, ਪਤਲਾ ਕਿਆ ਹੋਊਗਾ?
ਹਾਂ।
ਖੂਨ ਹੈ ਤਾਂ ਹੈ ਨਹੀਂ।
ਪੰਜ ਸੱਤ ਪਾ ਲੈ, ਹੈ ਤਾਂ ਕੌੜੀ ਹੈ। ਜਿੱਦਾਂ ਨਾ, ਇਹ ਪਤਾ ਕਿੱਦਾਂ ਲੱਗਣਾ ਤੈਨੂੰ ਇਹਦਾ ਟੇਸਟ? ਜਿੱਦਾਂ ਯੂਰੀਆ ਨਹੀਂ ਹੁੰਦਾ, ਯੂਰੀਆ, ਉਹਦੀ ਹਮਕ ਜਿਹੀ ਆਉਂਦੀ ਹੁੰਦੀ ਆ, ਉਦਾਂ ਦਾ ਲੱਗਣਾ ਇਹਦਾ।
ਗੁੱਜਰ ਬਾਈ, ਹੋ ਜੂ ਪਤਲਾ, ਹੈ ਤਾਂ ਹੈ ਨਹੀਂ ਖੂਨ ਵਿੱਚ।
ਹੈਂ?
ਹੈ ਤਾਂ ਹੈ ਨਹੀਂ।
ਉਹ ਹੈਗਾ ਖੂਨ, ਤੇਲ ਦੀ ਖੂਨ ਕੇ ਬਾਹਰ ਗਿਰ ਗਿਆ। ਲੈ।
ਇਹ ਤਾਂ ਬਹੁਤ ਆਈਟਮਾਂ ਰੱਖੇ ਹੁੰਦੇ ਅਸੀਂ ਇੱਥੇ। ਨਾਭੀ ਤੇਲ ਵੀ ਪਿਆ ਹੁਣ ਕਿਤੇ ਗਿਰਿਆ ਹੋਇਆ। ਉਹ ਪਿਆ ਥੱਲੇ।
ਲੈ ਵੀ ਆਪਣਾ ਸਾਫ ਸਾਫ ਸਫਾਈ ਹੋ ਗਿਆ ਅੰਦਰ।
ਆਹ ਪਿਆ ਇੱਥੇ ਨਾਭੀ ਤੇਲ। ਬੱਲਾ ਬੱਲਾ, ਇੱਥੇ ਗਰੁੱਪ ਆ ਜਾਣਾ ਸਭ ਨੇ, ਤੁੰਨ ਦੇ ਵਿੱਚ ਤੇਲੇ ਤੇਲ ਮਲੀ ਜਾਣਾ ਬਸ।
ਖੂਨ ਗਿਰੇ ਦੁਬਕੇ ਦਾ।
ਅੱਛਾ, ਚਲੇ ਕਦੋਂ ਫਿਰ?
ਮੈਂ ਕੰਚ ਦੀ ਮੈਂ ਦੱਬੀ ਗਿਆ, ਦੱਬ ਕਿੱਥੇ ਹੁੰਦੀ ਸੀ ਇਹ?
ਆ ਤੇਰਾ ਉਹ ਘਰ ਆ ਗਏ ਹੋਣੇ ਬੰਦੇ, ਲੈ ਪਾਣੀ ਪੀ ਲੈ ਥੋੜਾ ਜਿਹਾ।
ਤੈਨੂੰ ਤਾਂ ਕੁੜੀ ਉਹਦੀ ਘਰ ਵਾਲੀ ਨਹੀਂ ਕਰਦੀ, ਘਰ ਨੂੰ ਸਾਫ ਜਿੰਨਾ ਮੈਨੂੰ ਕਰਨਾ ਪੈਂਦਾ ਸੀ।
ਤੋਰੇ
ਹਾਂ, ਹੋਰ।
ਟੱਬਰ ਜ਼ਿਆਦਾ ਤੇਰੇ ਕੋਲ।
ਪਰ ਭਾਈ ਆਉਂਦੇ ਆ ਨਹਾ ਧੋ ਕੇ ਪੈਰ ਲਿਬੜੇ ਹੋਏ ਲੈ ਕੇ ਅੰਦਰ ਚਲੇ ਜਾਂਦੇ, ਕਿਆ ਕਰੇ ਹੈ,
ਟੱਬਰ ਇੱਥੇ 12 12 13 13 ਜਣੇ ਆ ਜਾਂਦੇ।
ਹੁਣ ਆਪਾਂ ਸੁਣ ਮੇਰੀ ਗੱਲ, ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਨਾ ਟਾਇਲ ਲਵਾ ਦੇਣੇ ਉਰੇ।
ਉਹਨਾਂ ਨੂੰ ਵੀ ਚਾਹੀਦਾ ਬਈ।
ਫਿਰ ਆਪਾਂ ਨੇ ਇੱਥੇ ਬਾਕਸ ਬਣਾ ਲੈਣਾ, ਜੁੱਤੀਆਂ ਬਾਹਰ ਤਾਰ ਕੇ ਆਓ ਜੀ।
ਵਧੀਆ ਟਾਇਲ ਲਵਾ ਦੇਣੇ।
ਉਹ ਠੀਕ ਆ, ਇਹ ਗੱਲ
ਹਾਂ,
ਇੱਥੇ ਮੈਟ ਲਾ ਦੇਣਾ ਵੀ ਆਪਣਾ ਅੰਦਰ ਐਂਟਰੀ ਵੀ ਨਹੀਂ ਕਰਨੀ।
ਠੀਕ ਆ। ਇੱਕ ਪੌੜੀ ਨੂੰ ਆਪਾਂ ਉੱਪਰ ਉਹ ਲਵਾ ਜੰਗਲਾ ਜ਼ਰੂਰ।
ਪੌੜੀ ਨੂੰ ਜੰਗਲਾ ਲੱਗਿਆ ਹੋਇਆ ਤਾਂ ਹੈ।
ਨਹੀਂ ਨਹੀਂ, ਉਹ ਦੂਆ ਲਾਉਣੇ ਵਾਲਾ ਕੁੰਡਾ ਸਰੀਆਂ ਦਾ ਬਣਾ ਕੇ।
ਅੱਛਾ, ਮੂਹਰੇ ਉੱਪਰ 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 ਚੜੇ ਵੀ ਬਾਂਦਰ ਉਹ ਵੀ ਕਰ ਲੈਂਦੇ ਆ।
ਹਾਂ, ਇਹ ਜ਼ਰੂਰੀ ਆ। ਲੰਬਾ ਜਿਹਾ ਨਾ ਸਰੀਏ ਲਾ ਕੇ।
ਘਰ ਤੇ ਫੋਨ ਆ ਗਿਆ ਤੇ ਚੱਲ ਪਏ। ਅੱਜ ਸਾਡਾ ਪਲਾਨ ਬਣਿਆ ਹੋਇਆ, ਅੱਜ ਪ੍ਰਿਤਪਾਲ ਨੂੰ ਕਿਤੇ ਘੁਮਾ ਕੇ ਲਿਆਉਂਦੇ ਤੈਨੂੰ। ਸ਼ੁਕਰੀਆ ਭਾਈ ਸਤਨਾਮ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਉਧਰ ਨਿਕਲਿਆ ਭਾਈ ਕਿ ਸਾਨੂੰ ਨਾ ਇੱਥੇ ਸਾਡੇ ਨਾਲ ਰਸਤੇ 'ਚ ਚੜਾ ਪੈਂਦਾ ਇੱਕ, ਗੋਡੇ ਗੋਡੇ ਪਾਣੀ ਪਾਰ ਕਰਾ ਕੇ ਆਇਆ ਸਾਨੂੰ ਇਹ। ਧੰਨਵਾਦ ਤੇਰਾ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਓਕੇ।
ਠੀਕ ਹੈ ਸਤਨਾਮ ਹੈ, ਓਕੇ। ਮੈਂ ਕਹਿੰਦਾ ਐ ਠੀਕ ਹੈ, ਜਿੱਦਾਂ ਦੇ ਕਿੰਨੇ ਬੰਦੇ ਬੈਠ ਸਕਦੇ ਨੇ, ਖੁੱਲੇ 'ਚ ਬੈਠਣਾ ਹੈ।
ਹੈ ਤਾਂ ਖੁੱਲੇ ਸ਼ਰੀਕ ਇੱਕ ਨਾ ਸ਼ੈੱਡ ਜੇ ਪਾ ਕੇ ਠੀਕ ਦਾ, ਅੰਦਰ ਪਾਰਟੀਸ਼ਨ ਕਰ ਦੋ, ਕੋਈ ਲੋੜ ਹੀ ਨਹੀਂ ਦੀ ਹੈ।
ਹਾਂ, ਉੱਪਰ ਟੀਨਾ ਪਾ ਕੇ ਥੱਲੇ ਕਮਰੇ 'ਚ ਬਣਾ ਲੈਣੇ ਤੇ ਥੱਲੇ ਡਾਊਨ ਸੀਲਿੰਗ ਕਰ ਦੇਣੀ ਤੇ ਨਾਲੇ ਪੈਸੇ ਬਚਦੇ।
ਕਰ ਦੋ, ਹੋਰ ਕਿਆ, ਥੱਲੇ ਸੀਲਿੰਗ ਕਰ ਦੋ। ਹੋਰ ਕਿੱਥੇ ਗਾ ਸਾਲਾ ਨਾਲ ਲੱਗਣਾ।
ਚੱਲ ਮੈਂ ਤਾਂ ਕਹਿੰਦੀ ਬਿਰਤ ਬਾਹਰਾਂ ਦੇ ਉੱਥੇ ਬਣਾ ਲੈਂਦੇ ਆ।
ਹਾਂ, ਨਾਲੇ ਖੁੱਲਾ ਡੁੱਲਾ ਮਾਹੌਲ, ਜਿੱਦਾਂ ਮਰਜੀ, ਜਿੱਥੇ ਜਦ ਜਦ ਮਰਜੀ, ਨਾਲੇ ਜਿਹੜੀ ਮਰਜੀ ਚੇਂਜਿੰਗ ਕਰ ਲਓ।
ਜਦ ਮਰਜ਼ੀ ਚੇਂਜ ਕਰ ਲੈ।
ਉਹ ਤਾਂ ਇੱਕ ਵਾਰ ਬਣ ਗਿਆ ਨਾ ਕਰ ਹੋਣੀ ਆ ਉਹ। ਹੋ
ਉਹ ਨਾਲੇ ਹੁਣ ਤੱਕ ਵੀ ਟਾਈਮ ਕੱਢਿਆ ਹੀ ਹੈ, ਉਹਦੇ ਚ ਕੀ ਵਿਗੜਦਾ?
ਹਾਂ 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 ਨਾ ਮੈਨੂੰ ਉਹ ਤਾਂ ਬਹੁਤ ਵਧੀਆ ਲੱਗਿਆ ਰਹਾ। ਇੱਥੇ ਬੈੱਡ ਪਏ ਆ, ਆ ਬੈਠਣ ਨੂੰ ਆ।
ਵਧੀਆ ਬਣ ਜਾਣੀ।
ਇੱਕ ਸਾਈਡ ਨੂੰ ਇੱਥੇ ਚੁੱਲ੍ਹਾ ਜਿਹਾ ਰੱਖ ਲੈ ਆਪਣਾ।
ਫਿਰ ਬਣਾਏ ਲੈਣੇ ਉਹਨਾਂ।
ਹੋ, ਇੱਕ ਸਾਈਡ ਨੂੰ ਚੁੱਲ੍ਹਾ ਜਿਹਾ ਰੱਖ ਲੈ ਬਸ।
ਪਤਾ ਕਿੰਨਾ ਚ ਸਿਆਲਾਂ ਚ ਧੁੰਦਾਂ ਚ ਥੱਲੇ ਤੁਪ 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 ਗਿਰਦਾ ਹੈ, ਪਤਾ ਨਾ ਵਾਸਤਾ ਹੈ।
ਚੱਲ ਇੱਕ ਥੱਲੇ ਉਹ ਰੱਖ ਲੂਗੇ।
ਉਹ ਤਾਂ ਫਿਰ ਥਰਮਾਕੋਲ ਲੱਗ ਜਾਂਦਾ, ਸਾਡੇ ਲਗਾ ਲਾਇਆ ਵਾ ਨਹੀਂ ਆਪਾਂ ਨੇ।
ਜਦ ਮੀਂਹ ਪੈਂਦਾ ਨਾ, ਪੁੱਛੀ ਇੱਕਣਾ ਗਿਰਦਾ ਹੈ।
ਉਹ ਮੀਂਹ ਤਾਂ ਰੋਜ਼ੇ ਪੈਂਦੇ ਆ।
ਉੱਪਰ ਆਪਾਂ ਨੇ ਖੜ ਪਾ ਦਿਆ ਕਰਨੀ ਛੱਪਰ ਵਾਲੀ, ਖੜਕਾ ਹੋਣੇ ਨੀ ਦੇਣਾ ਸਾਲਾ।
ਖੜ ਪਾ ਦੇਗਾ ਨਹੀਂ ਉੱਪਰ, ਉੱਪਰ ਪਰਾਲੀ ਪਾ ਦੇਣੀ।
ਹਾਂ।
ਸਰਦੀਆਂ 'ਚ ਠੰਡੇ ਨਾ, ਸਰਦੀਆਂ 'ਚ ਗਰਮ।
ਝੁੰਗੀ ਝੁੰਗੀ ਛੱਪਰਾਂ ਵਾਲੀ ਹੈ।
ਹਾਂ, ਨਾ ਜਿੱਦਾਂ ਮਰਜ਼ੀ ਆ ਬੈਠਣ ਨੂੰ, ਬੈਠਣ ਨੂੰ ਦੇਖੋ ਤੁਸੀਂ ਲੈ, ਨਾਲੇ ਖੁੱਲਾ ਡੁੱਲਾ ਮਾਹੌਲ ਹੈ ਇੱਥੇ,
ਨਹੀਂ ਆ ਪਰਸੋਂ ਤਾਂ ਕਹਿ ਵੀ ਸਕਦੇ ਵੀ ਲਾਈਟ ਆਇਆ ਉੱਪਰ ਐਸੇ
ਕੱਚੇ
ਜਿਹੜੇ ਬੰਦੇ ਨੇ ਪੈਣਾ ਪਓ। ਮੈਂ ਤਾਂ ਬੜਾ ਵਧੀਆ ਲੱਗਿਆ ਰਹਾ, ਖੁੱਲਾ ਡੁੱਲਾ ਜਿਹਾ ਮਾਹੌਲ।
ਬਣਾ ਲੈ, ਥੱਲੇ ਹਾਲ ਬਣਾ ਲੈ, ਉੱਪਰ ਕਮਰੇ ਬਣਾ ਲੈ।
ਲੋ ਵੀ ਅੱਜ ਲੱਗੇ, ਅੱਜ ਤਾਂ ਇਹਨਾਂ ਨੇ ਮਸ਼ੀਨ ਵੀ ਲਿਆਂਦੀ, ਇਹ ਚੱਲੂਗੀ ਹੁਣ ਦੇਖਿਓ। ਆਹ ਤਾਰ ਪਾਤੀ, ਗਰਰ, ਉਹ ਚੱਲ ਪਈ। ਅੱਜ ਲੱਗਦਾ ਵੀ ਸਿਰੇ ਲਾ ਦੇਣਗੇ ਇਹ, ਕੰਧਾਂ ਨੂੰ ਲੱਗ ਜਾਣਗੇ ਅੱਜ। ਲਓ ਭਾਈ ਰਿਸ਼ਤੇਦਾਰ ਆ ਗਏ। ਆ ਜਾਓ ਵੀ ਆ ਜਾਓ, ਆ ਜਾਓ ਵੀ ਆ ਜਾਓ, ਆ ਜਾਓ ਵੀ ਆ ਜਾਓ, ਇੱਧਰ ਆ ਜਾਓ। ਹੁਣ ਇੱਧਰ ਬੈਠਣ ਵਾਲੀ ਜਗ੍ਹਾ ਤਾਂ ਇੱਧਰ ਆ ਰੱਖੀ ਹੋਈ ਹੈ ਇੱਥੇ ਅਸੀਂ ਹੁਣ। ਆ ਖੁੱਲਾ ਹਾਲੇ ਬਣਾਇਆ ਪਿਆ ਇੱਧਰ। ਮਾਸੀ
ਉੱਥੇ ਨੂੰ ਆ ਜਾ ਫਿਰ, ਅਸੀਂ ਚੱਲ ਇੱਥੇ ਬੈਠ ਆ, ਕੁਰਸੀ ਚੱਕ।
ਇੱਧਰ ਇੱਧਰ ਇੱਧਰ, ਇੱਥੇ ਨਹੀਂ ਬੈਠਣਾ ਹੈਗਾ। ਉਹ ਇੱਥੇ ਨਹੀਂ ਬੈਠਣਾ, ਖੜਖੜ ਬਹੁਤ ਹੁੰਦੀ, ਕਦੋਂ ਉੱਪਰ ਤੇ ਗਿਰੇ ਨਾ ਜਾਵੇ।
ਆ ਜਾ, ਆ ਜਾ।
ਮਾਸੀ ਖਾਣ ਨੂੰ ਕਿਆ ਲੈ ਕੇ ਆਈ ਆ?
ਮਾਸੀ ਦੇ ਝੋਲੇ ਬਹੁਤ ਭਰੇ ਫਿਰਦੇ ਅੱਜ।
ਮਾਸੀ ਪਾਇਆ ਤਾਂ ਤੇਰੇ ਜੀਜੇ ਨੇ ਘਰ ਹੈ।
ਮਸਾਂ।
ਮਸੋਂ ਪਾਇਆ ਤਾਂ ਮੈਂ ਵੀ ਹੁਣ ਤੇਰੇ ਮੁੰਡੇ ਨੇ ਮਸੋਂ ਹੀ ਪਾਉਣ ਲੱਗਿਆ।
ਹੋਰ। ਹਾਂ, ਮਸਾਂ ਪਾਇਆ।
ਇੱਧਰ ਇਹਨੇ ਮਿੰਨਤਾਂ ਕਰ ਕਰਕੇ ਤਾਂ ਲੱਗਿਆ ਪਾਉਣ।
ਹਾਂ, ਮਸਾਂ ਪਾਇਆ।
ਲਓ ਭਾਈ ਰਿਸ਼ਤੇਦਾਰਾਂ ਦੀ ਸੇਵਾ ਹੋ ਰਹੀ ਹੈ। ਪਹਿਲਾਂ ਸ਼ੁਰੂਆਤ ਹੋ ਗਈ ਠੰਡਿਆਂ ਨਾਲ। ਉਹ ਲਓ ਵੀ ਆ ਗਏ ਗਰਮਾ ਗਰਮ ਸਮੋਸੇ ਨਾਲ ਬ੍ਰੈਡ।
ਤੂੰ ਵਾਲਾ ਕੰਮ ਤਾਂ ਤੇਰਾ ਪੀਏ ਲੈ ਦੇ।
ਕੱਲੇ ਸਮੋਸੇ, ਕੱਲੇ ਬ੍ਰੈਡ।
ਬਟਾਟੀਆਂ।
ਲਓ ਵੀ ਕੱਲੇ ਬ੍ਰੈਡ ਹੀ ਲੈਂਦੇ ਆ।
ਉਹ ਪਾ ਲਿਆ, ਬਰਫੀ ਵੀ ਪਾ ਲਿਆ।
ਹਾਂ, ਬਰਫੀ ਵੀ ਲੈ ਕੇ ਆਓ ਭਾਈ। ਪਰ ਮਾਸੀ ਕਹਿੰਦੀ ਮੈਂ ਉਹ ਖਾਣੇ ਛੋਲੇ ਭਟੂਰੇ।
ਚਲ ਰਹਿਣਾ ਕਰੋ।
ਲਓ ਵੀ ਮਠਿਆਈ ਵੀ ਆ ਗਈ, ਮਠਿਆਈ ਵੀ। ਬੱਚਿਓ ਮਠਿਆਈ ਖਾਓ।
ਪੱਖਾ ਇੱਧਰ ਨੂੰ।
ਰਿਸ਼ਤੇਦਾਰਾਂ ਦੀ ਫੁੱਲ ਸੇਵਾ, ਦੋ ਕੂਲਰ ਲਾਤੇ। ਮਾਸੀ ਦੀ ਸੇਵਾ 'ਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਨਾਲ ਠੰਡਾ, ਨਾਲ
ਮੈਂ ਵੀ ਠੰਡਾ ਹੋਰ ਲਿਆ ਦੇ।
ਉਹ ਤਾਂ ਖਾਸੀ ਦੇਰ ਬਾਅਦ ਆਏ ਕਰਨਾ ਫਿਰ।
ਬ੍ਰੈਡ।
ਹਾਂ ਹਾਂ।
ਹੁਣ ਜਦੋਂ ਲੈਂਟਰ ਪੈਣਾ ਮੈਂ ਉਦਣ ਆਉਣਾ ਹੁਣ।
ਇੱਕ ਦਿਨ ਪਹਿਲਾਂ ਆ ਜਾਓ।
ਕੋਈ ਗੱਲ ਨਹੀਂ।
ਹੈਂ, ਦਿਨ ਪਹਿਲਾਂ ਤੇ ਬੜਾ ਤੇਰੇ ਸੋਨੇ ਦੀ ਬੰਨ ਦਿੰਦੇ ਨੇ।
ਮੈਂ ਬੜਾ ਮਾਸੀ ਸੋਨੇ ਦੀ- ਮੈਂ ਵੱਡਾ ਸਭ ਤੋਂ, ਮੇਰੇ ਮਾਸੀ ਸੋਨੇ ਦੀ ਬੰਨਣ ਲੱਗੀ ਆ ਰੱਖੜੀ।
ਪ੍ਰਿਤਪਾਲ ਤੇ ਚਾਂਦੀ ਦੀ ਬੰਨ ਦਿੰਦੇ ਆ।
ਚਾਂਦੀ ਚਾਂਦੀ ਸੋਨੇ ਦੇ ਤੋਲ ਤੇ।
ਹਾਂ।
ਅੱਛਾ।
ਪ੍ਰਿਤਪਾਲ ਤੇ ਚੱਲ ਚਾਂਦੀ ਦੀ ਬਣਾ ਲੈ।
ਤੂੰ ਚਾਂਦੀ ਦੀ ਬਣਾ, ਮੈਨੂੰ ਸੋਨੇ ਦੀ, ਪ੍ਰਿਤਪਾਲ ਨੂੰ ਚਾਂਦੀ ਦੀ।
ਚੱਲ ਪ੍ਰਿਤਪਾਲ ਕੋਈ ਨਾ, ਫਿਰ ਸ਼ਹਿਰ 'ਚ ਰਹਿੰਦਾ ਹੀ ਨਾ, ਔਖਾ ਏ ਸੋਨੇ ਦੀ ਬੰਨ ਚੋਰੀ
ਚਾਂਦੀ ਸੋਨਾ ਚੋਰੀ ਹੋ ਜਾਊਗਾ।
ਹਾਂ,
ਹੋ ਜਾਣਾ।
ਸ਼ਹਿਰ 'ਚ ਰਹਿੰਦਾ, ਕਿਤੇ ਚੋਰੀ ਨਾ ਹੋ ਜਾਵੇ ਸੋਨਾ।
ਚੋਰੀ ਨਾ ਹੋ ਜਾਵੇ ਹਨਾ।
ਲੈ, ਮੈਂ ਕਹਿੰਦਾ ਇਹਦੇ ਵਿੱਚ ਚੁੱਲ੍ਹਾ ਵੀ ਇੱਥੇ ਹੀ ਆ ਗਿਆ ਦੱਸ। ਅਸੀਂ ਨਾ ਮਾਸੀ ਸਵੇਰੇ ਇਹੀ ਸਲਾਹ ਕਰਦੇ ਤੇ ਆਦੇ ਟੀਨਾਂ ਥੱਲੇ ਜਿੱਦਾਂ ਮਰਜ਼ੀ ਜੋ ਇੰਨੇ ਪੈਸੇ ਖਰਾਬ ਕਰਨੇ ਆ।
ਹਾਂ, ਜਿੰਨਾ ਮਰਜ਼ੀ ਲੋੜ ਹੀ ਨਹੀਂ, ਉੱਥੇ ਹੀ ਬੈਠ।
ਆਹ ਇੱਥੇ ਹੀ ਪੈ ਜਾਂਦੇ ਆ, ਕੂਲਰ ਲੱਗੇ ਹੋਏ ਆ ਇੱਥੇ ਹੀ ਸਾਈਡ ਪਰ ਇੱਦਾਂ ਹੀ ਬਣਾ ਲਾ ਮੈਂ ਤਾਂ ਕਹਿੰਦਾ, ਨਾਲੇ ਖੁੱਲੀ ਹਵਾ। ਦੱਸ ਕਿਆ ਸਲਾਹ ਮੈਂ ਠੀਕ ਨਹੀਂ?
ਬਹੁਤ ਵਧੀਆ।
ਚੱਲੇ ਵੀ ਫਿਰ ਆਪਾਂ।
ਹੋਰ।
ਚੱਲ ਵੀ ਚੱਲੇ ਮਾਸੀ, ਠੀਕ ਆ ਭਾਈ।
ਕਿੰਨਾ ਚੰਗਾ ਲੱਗ ਰਿਹਾ ਏਸੀ ਵਿੱਚ ਬੈਠ ਕੇ, ਏਸੀ ਦੀ ਠੰਡੀ ਠੰਡੀ ਹਵਾ ਪਈ,
ਆਰਾਮ ਆਇਆ।
ਆਰਾਮ ਆਇਆ ਥੋੜਾ ਸਰੀਰ ਨੂੰ।
ਅੰਦਰ ਪੱਖੇ ਦੀ ਹਵਾ ਵੀ ਗਰਮ, ਸਾਰੀ ਗਰਮੀ ਨਾਲ ਵੀ ਗਰਮੀ ਸੁੱਕੀ ਹੋਈ ਸਵੇਰ ਦੀ।
ਗਰਮੀ ਸਵੇਰ ਦੀ ਸੁੱਕੀ ਨਹੀਂ ਹੈਗੀ, ਦੇਖ ਲੈ।
ਉਹ ਜਿਹੜੀ ਭਾਦੋਂ ਦੀ ਹੁਣ ਗਰਮੀ ਪੈਂਦੀ ਹੈ, ਇਹੋ ਜਿਹੀ ਹੁੰਦੀ ਹੈ ਇਹ, ਚਿਪ ਚਿਪ ਜਿਹਾ ਹੋਣ ਲੱਗ ਜਾਂਦਾ ਪਿੰਡਾ ਤੇ।
ਮੈਂ ਦੇਖ ਕੇ ਗਿਆ ਕਰਦਾ ਨੇ, ਮੈਂ ਕਿਹਾ ਦੁੱਖ ਕੱਟ ਕੇ ਸੁੱਖ ਮਿਲਣਾ।
ਹੁਣ ਦੁਖੀ ਰਹਿਣਾ ਬਸ।
ਹੁਣ ਮਾੜਾ ਜਿਹਾ ਹਾਲੇ ਹਾਲੇ ਦੁਖੀ ਰਹਿਣਾ, ਡੇਢ ਦੋ ਮਹੀਨੇ ਹਾਲੇ ਦੁਖੀ ਰਹੋ, ਫਿਰ ਸੁੱਖ ਤੁਹਾਨੂੰ ਵਧੀਆ ਆਊਗਾ।
ਚਲ ਹੌਲੀ ਹੌਲੀ ਹੋ ਜਾਣਾ ਚੇਂਜ।
ਹਾਂ, ਦੁੱਖ ਤੋਂ ਬਾਅਦ ਜਦ ਸੁੱਖ ਮਿਲਦਾ ਨਾ, ਫਿਰ ਉਹਦਾ ਅਲੱਗ ਮਜ਼ਾ ਆਉਂਦਾ। ਲੱਗਦਾ ਪੈਂਚਰ ਲਾਉਣਾ ਹੀ ਪੈਣਾ।
ਬਾਬੇ, ਕੀ ਹਾਲ ਚਾਲ ਹੈ?
ਕੀ ਹਾਲ ਆ ਵੀਰ?
ਵਧੀਆ।
ਕੀ ਕਹਿਣਾ ਸੀ ਤਾਂ?
ਕਾਇਮ ਆ ਸਿੱਧਾ, ਤੂੰ ਸੁਣਾ।
ਬਹੁਤ ਵਧੀਆ।
ਬਹੁਤ ਦੇਰ ਬਾਅਦ ਦੇਖਿਆ ਹੈ।
ਨਾ ਯਾਰ,
ਇਹ ਜੁਰਮਾਨਾ ਲੱਗਾ ਤੈਨੂੰ ਰਾਤ ਵਾਲਾ।
ਕਾਹਦਾ?
ਤਾਂ ਚੱਕ ਕੇ ਮੈਗੀ ਮਸਾਲਾ ਦੇਤਾ ਉਹਨੂੰ।
ਉਹਨੇ ਮੈਗੀ ਮਸਾਲਾ ਮੰਗਿਆ ਯਾਰ।
ਲੈ ਮੰਗਾਇਆ ਗਰਮ ਮਸਾਲਾ, ਦੇ ਤਾ ਮੈਗੀ ਮਸਾਲਾ।
ਉਹ ਨਹੀਂ ਨਹੀਂ, ਮੈਂ ਕਹਿੰਦਾ ਮੈਗੀ ਮਸਾਲਾ ਯਾਰ ਭਾਈ ਦੋ ਪੈਕਟ। ਗਰਮ ਮਸਾਲਾ ਤਾਂ ਉਹਨੇ ਕਿਹਾ ਨਹੀਂ ਉਹ।
ਵੀ ਹੁਣ ਰਾਤ ਨੂੰ ਅਸੀਂ ਮੈਗੀ ਮਸਾਲਾ ਕਾਹਦੇ ਚ ਪਾਉਣਾ?
ਉਹ ਕਿਆ ਪਤਾ ਮੈਗੀ ਨੂੰ ਸਵਾਦ ਕਰਨਾ ਹੋਵੇ।
ਨਹੀਂ, ਥੋੜਾ ਥੋੜਾ ਜਿਹਾ ਜ਼ੋਰ ਲਾਇਆ ਨਾ ਵੀ ਰਾਤ ਨੂੰ ਕੌਣ ਮੈਗੀ ਬਣਾਉਂਦਾ।
ਨਹੀਂ ਨਹੀਂ, ਜ਼ਰੂਰੀ ਨਹੀਂ ਹੈਗਾ ਮੈਗੀ ਮਸਾਲਾ ਆਹੀ ਤੁਹਾਡੇ ਵਾਸਤੇ ਉੱਪਰ ਸਲਾਦ ਦਿਓ।
ਚੱਲ ਸਵੇਰੇ ਬਣਾ।
ਮੈਂ ਕਿਆ ਪਤਾ ਕਿਤੇ।
ਉਹ ਚੱਲ ਇਹ ਤੇਰੇ ਇੱਕ ਤਾਂ ਤੇਰੋ ਲੈਟਰ ਲੈਂਦੇ ਤਾਂ ਉਹ ਇੱਕ ਇਹ 70 ਹੋ ਗਿਆ ਨਾ।
ਕੋਈ ਗੱਲ ਨਹੀਂ।
70 ਦਾ ਕਿੰਨੇ ਦਾ ਉਹ ਲੈਟਰ ਲਿੱਤਾ ਦੇ ਤੇ ਇੱਕ ਅੱਗ ਬਾਲਣੇ ਵਾਲਾ 70 ਦਾ ਡੱਬੇ ਹੋ ਗਏ ਹੁਣ ਨਾ, ਇਕੱਠੇ ਹੀ ਪਾ ਦਾਂਗੇ ਫਿਰ ਤੇਰੇ।
ਕਿਹੜਾ? ਉਹ 70 ਦਾ ਹੀ ਆ। ਹਾਂ। ਹੂੰ, ਠੀਕ ਹੈ ਜੀ। ਹੋਰ ਸੋਚ?
ਹੋਰ ਬਸ ਲੈ
ਹੋਰ
ਹੋਰ ਬਈ
ਲੈ।
ਕੀ ਹਾਲ ਚਾਲ ਹੈ?
ਕਾਇਮ ਹੈ? ਬੜਾ ਹੋਣ ਲੱਗ ਗਿਆ ਹੁਣ।
ਹੁਣ ਗਾ ਟਾਈਮ ਆ ਗਿਆ ਹੁਣ।
ਮੈਂ ਹੁਣ ਟਾਈਮ ਨਾਲ ਆਈ ਆ
ਹਾਂ ਹਾਂ, ਚੱਲ ਮਹਿਕ ਦਾ ਆਉਂਦਾ ਫੋਨ, ਮੜਾ ਕਰ ਲਵਾ ਗੱਲ।
ਹਜੇ ਉਧਰ ਬਾਈ ਜ਼ਬਾਨ ਲਾਦਾ ਹੈ।
ਚਮਕੌਰ ਸਾਹਿਬ ਪੁੱਜ ਗਏ ਜੀ। ਬਹੁਤ ਸੋਹਣੀ ਦਿੱਖ ਬਣਾਤੀ ਹੁਣ ਤਾਂ, ਬਿਲਕੁਲ ਬਣਾਤੀ ਆਪਣਾ ਜਿੱਦਾਂ ਹਰਮੰਦਰ ਦਰਬਾਰ ਸਾਹਿਬ ਬਣੀ ਸੀ ਉਦਾਂ ਬਣਾਤੀ ਇਹਨਾਂ ਨੇ। ਐਨ ਦਵੱਲੇ ਐਨ।
ਮਾਰਕੀਟ ਵਧੀਆ ਬਣਾਤੀ ਦਵੱਲੇ, ਪੰਜਾਬੀ ਦੇ ਵਿੱਚ ਸਾਰਿਆਂ ਦੇ ਨਾਮ
ਹਾਂ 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 ਹਾਂ
ਤੇ।
ਆ ਗਏ ਜੀ ਸਾਹਮਣੇ ਚਮਕੌਰ ਸਾਹਿਬ, ਗੁਰਦੁਆਰਾ ਕਤਲਗੜ੍ਹ ਸਾਹਿਬ। ਦੇਖੀ ਬਾਬੇ, ਬਾਅਦ ਚ ਦੇਖ ਲੈਂਦਾ, ਪਿੱਛੇ ਗੱਡੀ ਆ ਰਹੀ ਹੈ, ਉਤਰ ਲੱਗ ਗਿਆ ਵਿੱਚ ਖੜ ਕੇ। ਲਿਆ ਵੀ, ਸ਼ੁਕਰੀਆ ਬਾਈ ਤੇਰੇ ਗੋਲ ਗੱਪੇ। ਮਾਸੀ ਨੂੰ ਖਿਲਾਈਏ ਗੋਲ ਗੱਪੇ ਫਿਰ। ਐ, ਸ਼ੁਕਰੀਆ ਬਾਈ, ਸ਼ੁਕਰੀਆ। ਬੱਲਾ ਬਹੁਤ ਹੀ ਆਈਟਮਾਂ ਦੇਤੀਆਂ। ਹੱਥ ਰੱਖ ਦੇ ਸਾਈਡ ਪਰ, ਆਹ ਫੜ ਲੈ। ਲੱਗਦਾ ਸੱਤ ਤਾਂ ਗੁਆਂਢੀ ਵੀ ਤੰਗ ਆਏ ਵੇ ਹੋਣੇ ਆ ਕਿ ਠੱਕ ਠੱਕ ਇੱਧਰ ਵੀ ਉੱਧਰ ਵੀ ਚਾਰੇ ਪਾਸੇ ਆਵਾਜ਼ ਜਾਂਦੀ ਹੋਣੀ ਆ। ਚੱਕਤਾ ਵੀ ਸਾਰਾ ਮੁੰਡਿਆਂ ਨੇ ਕੰਮ ਭਾਈ ਉੱਪਰ ਖਿੱਚਦਾ ਸਾਰਾ ਲੈਂਟਰ ਦਾ ਨਿਬੇੜਤਾ ਮੈਨੂੰ ਲੱਗਦਾ ਉੱਪਰ। ਲੈ ਫੜ, ਚੀਜ਼ਾਂ ਲਿਆਂਦੀਆਂ ਤੇਰੇ ਵਾਸਤੇ।
ਲਓ ਵੀ ਲੰਗਰ ਲਾਤਾ ਇੱਧਰ। ਲੈ ਫੜ ਮਾਸੀ ਗੋਲ ਗੱਪੇ। ਮਾਸੀ ਦੀ ਸੇਵਾ 'ਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਮੈਂ ਮਾੜਾ ਜਿਹਾ ਜਾਇਆ ਮੈਂ ਹੁਣ। ਫੜਾ ਦਿਓ ਫਿਰ ਇੱਧਰ ਗੁੱਜਰ ਬਾਈ ਦੀ ਰੋਟੀ ਫੜਾਓ। ਮੈਂ ਹੁਣ ਦੂਜਾ ਕੰਮ ਨਿਬੇੜਿਆ ਮੈਂ।
ਜੇ ਟਾਈਮ ਨਾਲ ਮੁੜਿਆ ਫੋਨ ਕਰ ਲਈ ਤੇ ਦੱਸੂਗੇ ਕੁਛ, ਤੇ ਕੋਈ ਆਈਟਮ ਹੋਰ ਮੰਗਾ ਲਵਾਂਗੇ।
ਕਿਆ ਕੰਮ? ਦੱਸਤਾ ਸੀ। ਚੱਲ ਠੀਕ ਆ, ਦੱਸ ਦਿਓ ਮਾਸੀ ਨੂੰ ਰੱਖੇ ਲਓ ਅੱਜ। ਮਾਸੀ ਤੂੰ ਮੈਂ ਕੱਲ੍ਹ ਨੂੰ ਛੱਡ ਆਊਂਗਾ,
ਕੱਲ ਨੂੰ ਚੱਲ ਜਾਈ।
ਕੱਲ੍ਹ ਨੂੰ ਚਲੀ ਜਾਇਓ।
ਸਬਜ਼ੀ ਬਣ ਗਈ ਆਪਣੀ।
ਸਬਜ਼ੀ ਬਣੀ ਵੀ, ਸਾਰਾ ਕੁਝ ਹੈਗਾ। ਪੁਰਾਣੇ ਜਿੱਦਾਂ ਪੁਰਾਣੇ ਸਟਾਈਲਾਂ 'ਚ ਮੰਜੇ ਲਾਏ ਆਏ ਲਾ ਕੇ ਨਹੀਂ ਪੈਂਦੇ ਹੁੰਦੇ ਆ ਲਾਈਨ 'ਚ ਆਏ, ਇੱਕ ਉੱਧਰ ਦੇ ਕੂਲਰ, ਇੱਕ ਉੱਧਰ ਦੇ ਕੂਲਰ, ਬਾਹਰ ਪੈਣਾ ਫਿਰ ਆਪਾਂ ਨੇ।
ਹਾਂ, ਦੋ ਕੂਲਰ ਲਾਏ ਵੇ ਅਸੀਂ।
ਦੁਬਾਰੇ ਗਰਮੀ ਹੋ ਗਈ।
ਗਰਮੀ ਹੈਗੀ ਆ ਜੀ। ਮੈਂ ਮੱਛਰ ਨੇ ਖਾ ਲਿਆ ਦੇਖੋ ਬੂਟੇ ਜਾਂ ਦਾ ਭੈਣ ਚੋ ਮੱਛਰ ਬਹੁਤ ਉੱਥੇ।
ਚੱਲ ਥੋੜਾ ਜਿਹਾ ਲੜਨਾ ਹੀ ਹੈ ਫਿਰ। ਚੱਲ ਠੀਕ ਹੈ, ਮੈਂ ਮਾੜਾ ਜਾਇਆ ਵਾਂ ਕੰਮ ਇੱਕ।
ਠੀਕ ਹੈ ਜੀ,
ਠੀਕ ਹੈ, ਮਿਲਦੇ ਸ਼ਾਮ ਨੂੰ ਫਿਰ।
ਠੀਕ।
ਮੈਂ ਰੋਪੜ ਸ਼ਹਿਰ ਆ ਗਿਆ ਤੇ ਮੈਨੂੰ ਪਰਮੇਸ਼ਰ ਮਿਲਿਆ। ਪਰਮੇਸ਼ਰ ਹੁਣ ਨਾਲ ਦੇ ਨਾਲ ਡਾਕਟਰ ਵੀ ਬਣ ਗਿਆ। ਮੈਨੂੰ ਕਹਿੰਦਾ ਹਫ਼ਤੇ 'ਚ ਨੂੰ ਇੱਕ ਵਾਰੀ ਜ਼ਰੂਰ ਅਨਾਨਾਸ ਖਾਇਆ ਕਰ। ਅਸੀਂ ਆਹ ਖਾਣ ਲੱਗੇ ਹੋਏ ਹਾਂ, ਬਹੁਤ ਵਧੀਆ ਚੀਜ਼ ਹੈ। ਹਫ਼ਤੇ ਨੂੰ ਇੱਕ ਵਾਰੀ ਜ਼ਰੂਰ ਖਾ ਲਿਆ ਕਰੋ, ਸਰਾ ਚੀਜ਼ ਹੈ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੱਗੂ।
ਬਾਈ ਸਤਿ ਸ਼੍ਰੀ ਅਕਾਲ ਜੀ।
ਤੂੰ ਤਾਂ ਕਹੀ ਹੁਣ ਫਿਰ ਕਿੰਨੇ ਦਿਨਾਂ ਬਾਅਦ ਮਿਲਿਆ ਤੂੰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ, ਐ ਕਿ ਡੱਕਾ ਚੱਕ ਪਹਿਲਾਂ ਖਾ।
ਠੀਕ ਹੈ ਜੀ, ਤੁਸੀਂ ਦੱਸੋ ਜੀ। ਮਾਸੀ ਆ ਲੈ, ਮੈਂ ਫੋਨ ਠੀਕ ਕਰਾਉਣ ਆਇਆ ਤਾ ਜੀ।
ਨਹੀਂ ਅੱਛਾ, ਖਾ ਖਾ ਬੈਠ ਤੂੰ ਪਹਿਲਾਂ, ਪਹਿਲਾਂ ਗੱਲਾਂ ਬਾਅਦ ਚ ਕਰਾਂਗੇ, ਬਹਿ ਜਾ ਆਰਾਮ ਨਾਲ, ਸਾਹ ਲੈ।
ਹਾਂ ਹਾਂ, ਹਾਂਜੀ,
ਹੁਣ ਤੇਰੀ ਲੱਤ ਤੇਰੀ ਖਰਾਬ ਸੀ ਨਾ, ਹੁਣ ਠੀਕ ਹੈ।
ਲੱਤ ਠੀਕ ਹੈ ਜੀ।
ਦੇਖ ਲੈ ਮੈਂ ਪਛਾਣ ਲਿਆ।
ਮੈਂ ਵੀ ਪਛਾਣ ਲਿਆ ਜੀ। ਮੈਂ ਕਿਹਾ ਉਹੀ ਬੈਠੇ ਜੀ ਬਜ਼ੁਰਗ ਜੀ ਬਾਈ ਨਾ ਜੀ।
ਹੂੰ ਹੂੰ ਦੌਰੇ ਬਣਾ ਲਵਾਂ ਵੀਡੀਓ।
ਬਣਾ ਲਓ ਜੀ।
ਇਹ ਮੁੰਡਾ ਕਿਆ ਤੈਨੂੰ ਕਿਆ ਪ੍ਰੋਬਲਮ ਤੇ ਦੱਸੀ ਦੇ ਨਾ।
ਮੇਰੇ ਕੈਂਸਰ ਹੋ ਗਿਆ ਤਾ ਜੀ ਲੱਤ ਮਾ।
ਅੱਛਾ,
ਹੁਣ ਠੀਕ ਹੈ?
ਫਿਰ ਪੀਜੀਆਈ ਤੋਂ ਟ੍ਰੀਟਮੈਂਟ ਚੱਲਿਆ। ਇੱਕ ਮਹੀਨੇ ਦੀ 20-20, 22-22 ਹਜ਼ਾਰ ਦੀ ਦਵਾਈ ਚੜ੍ਹਦੀ ਜੀ।
ਹੁਣ ਤੂੰ ਮੇਰੇ ਨਾਲ ਮਿਲ ਕੇ ਖੁਸ਼ ਹੈ?
ਬਹੁਤ ਜ਼ਿਆਦਾ ਜੀ।
ਅੱਛਾ।
ਹਾਂਜੀ, ਮੈਂ ਵੀ ਇੱਥੋਂ ਫੋਨ ਠੀਕ ਕਰਾਉਣ ਆ ਰਿਹਾ ਸੀ।
ਨਹੀਂ ਹੁਣ ਠੀਕ ਹੋ ਗਿਆ।
ਮੈਂ ਕਿਹਾ ਚਲੋ ਬਾਈ ਨਾਲ ਹੀ ਬੈਠੇ, ਮੈਂ ਕਿਹਾ ਚਲੋ ਜਾ ਕੇ ਆਉਂਦਾ। ਇੱਥੋਂ ਬਾਹਰ ਹੋਸਪਿਟਲ ਦੇ ਰੋਡ ਤੋਂ ਜਾ ਰਿਹਾ ਸੀ, ਜਦ ਦੇਖਿਆ।
ਬੇਟਾ ਜਿੰਨੀ ਇਹਦੀ ਮੁੰਡੇ ਦੀ ਹੈਲਪ ਹੁੰਦੀ ਆ ਆਪਾਂ ਉਨੀ ਕਰ ਦਈਦੀ ਆ, ਅਸੀਂ ਉਹ ਬਿਆਨ ਨਹੀਂ ਕਰਦੇ ਹੈਗੇ ਵੀ ਕਿੰਨੀ ਕਰ ਦਈਦੀ ਆ।
ਹਾਂਜੀ ਹਾਂਜੀ
ਜਿੰਨਾ ਸਰਦਾ ਬਾਈ ਅਸੀਂ ਇਹਦੇ ਮੁੰਡੇ ਦੀ ਹੈਲਪ ਕਰਦੇ ਆ।
ਬਿਲਕੁਲ ਬਿਲਕੁਲ।
ਠੀਕ ਆ ਬਾਈ, ਤੁਹਾਡੇ ਕਰਕੇ ਹੀ ਆਪਾਂ ਰੱਬ ਇੱਥੇ ਲਈ ਫਿਰਦਾ ਬਾਈ, ਤੁਹਾਡੀਆਂ ਦੁਆਵਾਂ।
ਹਾਂਜੀ, ਇਹ ਤਾਂ ਹੈ ਜੀ। ਹਾਂਜੀ,
ਨਹੀਂ ਹੁਣ ਹੈ ਹੁਣ।
ਹੁਣ ਠੀਕ ਹੈ ਜੀ, ਹੁਣ ਸੈੱਟ ਹੋ ਗਏ।
ਅੱਛਾ।
ਉੱਥੇ ਗਿਆ ਤਾਂ ਮੈਂ
ਹਜ਼ੂਰ ਸਾਹਿਬ ਜੀ
ਹਜ਼ੂਰ ਸਾਹਿਬ ਮੁੰਡੇ ਦੀ ਅਰਦਾਸ ਕਰਕੇ ਆਇਆ ਤਾਂ ਮੈਂ, ਪ੍ਰਸ਼ਾਦ ਲੈ ਕੇ ਆਇਆ ਤਾਂ ਮਹਾਰਾਜ ਨੇ ਸੁਣ ਲਈ ਬਾਈ ਜੀ।
ਪ੍ਰਸ਼ਾਦ ਨੂੰ। ਹਾਂਜੀ, ਫਿਰ ਮੈਂ ਅੰਮ੍ਰਿਤਸਰ ਮਹੀਨੇ ਨੂੰ ਦੇਖੋ, ਕਹਿੰਦੇ ਵੀ ਮਹੀਨੇ ਮੈਂ ਇੱਕ ਅੱਧੀ ਵਾਰ ਜਾ ਹੁੰਦਾ। ਮੈਂ ਮਹੀਨੇ ਮੈਂ ਜਦੋਂ ਮੇਰੀ ਲੱਤ ਮਾ ਕੈਂਸਰ ਹੋਇਆ, ਮੈਂ ਚਾਰ ਚਾਰ ਪੰਜ ਪੰਜ ਵਾਰ ਵੀ ਗਿਆ ਟ੍ਰੇਨ ਨੂੰ ਜੀ।
ਤੇ ਹੁਣ ਠੀਕ ਹੋ ਗਿਆ, ਮਹਾਰਾਜ ਤੇਰੀ ਸੁਣ ਲਈ ਬਾਈ।
ਹਾਂਜੀ, ਹੁਣ ਵੀ ਮੈਂ ਪਿੱਛੇ ਵੀ ਜਾ ਕੇ ਆਇਆ।
ਹਾਂ
ਮੈਂ ਪਹਿਲਾਂ ਜਾ ਕੇ ਆਇਆ 20 ਜੁਲਾਈ ਨੂੰ ਜਾ ਕੇ ਆਇਆ, ਹੁਣ 2 ਜੁਲਾਈ 2 ਅਗਸਤ ਨੂੰ ਫੇਰ ਜਾ ਕੇ ਆਇਆ।
ਅੱਛਾ। ਹੂੰ
ਮੱਸਿਆ ਜੀ, ਜਦੋਂ ਮੱਸਿਆ ਨੂੰ ਵੀ ਮੈਂ ਉੱਥੇ ਹੀ ਸੀ।
ਹੂੰ ਹੁਣ ਦੇਖੀਏ ਵੀ ਕਿੰਨਾ ਕੰਮ ਹੋ ਗਿਆ। ਇੱਕ ਟਰਾਲੀ ਦੇ ਪਿੱਛੇ ਬਾਹਰ ਭਰ ਗਈ।
ਉਹ ਐਂ ਕਰਿਓ, ਮੈਂ ਕਿਹਾ ਜਿਹੜਾ ਆਹ ਸਾਈਡ ਵਾਲਾ ਨਾ, ਆਪਾਂ ਇੱਧਰ ਲਵਾ ਲਾਂਗੇ ਇਹ। ਆਹ ਸਾਈਡ ਵਾਲਾ ਬਾਈਆਂ ਨੂੰ ਕਹਿ ਕੇ ਇੱਧਰ ਨੂੰ ਕਰਾ ਲਈਏ ਇਹ। ਹਾਂ, ਬਹੁਤ ਹੋ ਜਾਣਾ ਇਹ। ਸਾਰਾ ਕਰਤਾ ਭਾਈ ਉੱਪਰ ਤੇ ਲੈਂਟਰ ਸਾਰਾ ਢਾਹ ਹੋ ਗਿਆ ਨਾ। ਹੈਂ, ਥੋੜਾ ਰਹਿ, ਅੱਛਾ, ਲੈਂਟਰ ਥੋੜਾ ਰਹਿ ਗਿਆ ਹੈ।
ਲੈਂਟਰ ਦੇ ਪਿੱਛੇ ਮੋਟਾ ਹੈ।
ਬੱਲੇ ਬੱਲੇ, ਮਲਬਾ ਕਿੰਨਾ ਹੋ ਗਿਆ ਤੁਹਾਡਾ ਭਾਈ। ਫਿਰ ਵੀ ਨਾ ਬਚਾ ਕੇ ਲੰਬੇ ਖੁੱਲੇ ਜਿਹੇ ਪੈਰ ਰੱਖੇ ਕਰੋ ਯਾਰ। ਠੀਕ ਹੈ, ਆ ਪੂਰੀ ਤਾਂ ਟਰਾਲੀ ਭਰ ਗਈ ਇੱਧਰ। ਹਲੋ, ਪਰ ਕੱਲ ਤੁਹਾਡਾ ਆਹੀ ਚੱਕ ਹੋਊਗਾ ਤਾਂ ਮੇਰੇ ਖਿਆਲ ਚ ਮਾਲ ਹੈ ਨਾ।
ਲਾਈਟ ਭੱਜੀ ਰਹੀ ਘੰਟਾ ਕਦੇ।
ਅੱਛਾ। ਮੈਂ ਤਾਂ ਕੱਲ ਬਿੱਟੂ ਨੂੰ ਗੱਲ ਕਰਕੇ ਨਾ, ਮੈਂ ਕਿਹਾ ਉੱਥੇ ਹੀ ਢੇਰ ਲਵਾ ਲਿਆ, ਭਰਤ ਪਾਉਣ ਤੇ ਆਪਾਂ ਨੂੰ ਲੋਟ ਰਹੂਗੀ ਚੀਜ਼ ਇਹ। ਬਿੱਟੂ ਨੂੰ ਕਹਿੰਦਾ ਫਿਰ ਮੈਂ। ਅੱਜ ਨਾ ਮੈਨੂੰ ਇੱਕ ਵੀਰ ਦਾ ਫੋਨ ਆਇਆ ਸੀ, ਕਹਿੰਦਾ ਜਿਹੜੀ ਇਹ ਚੀਜ਼ ਹੈ ਨਾ ਵੀ ਇਹ ਤੂੰ ਜਿੱਥੇ ਆਪਾਂ ਨੇ ਫਰਸ਼ ਪਾਉਣਾ ਉਹਦੇ ਥੱਲੇ ਪਾ ਲੈ, ਇਹਦੇ ਸਲਾਬੇ ਦੇ ਇਹਦੇ ਵੀ ਬਹੁਤ ਰਹਿੰਦੀ ਹੈ, ਇਹਦੇ ਬਜਰੀ ਤੇ ਸੀਮੈਂਟ ਹੁੰਦਾ ਵੀ ਚੂਸਦੀ ਬਹੁਤ ਹੈ। ਚਲ ਬਾਕੀ ਦੇਖਦੇ ਹਾਂ, ਚੱਲ ਹਲੇ ਇੱਕ ਟਰਾਲੀ ਭਰਾਉਂਦੇ ਹਾਂ, ਬਾਕੀ ਕਰਦੇ ਹਾਂ ਕੋਈ ਇਲਾਜ ਇਹਦਾ। ਤੇ ਟਰਾਲੀ ਅੰਦਰੇ ਵਾੜ ਕੇ ਇੱਥੇ ਉਹ ਉੱਥੇ ਲਵਾ ਲਈ ਕਿਤੇ ਸਾਈਡ ਪਰ। ਮੈਂ ਸੋਚ ਰਿਹਾ ਇੱਥੇ ਨਾ ਕਰਵਾ ਲਈ ਫਿਰ।
ਕਿਆ ਚੀਜ਼ ਹੈ?
ਮੂਹਰਲਾ ਮੂਹਰਲਾ ਇੱਥੇ ਭਰਤ ਪੈ ਜਾਊਗਾ।
ਹਾਂਜੀ, ਹਾਂ।
ਇੱਥੇ ਮੂਹਰੇ।
ਮਾਸੀ ਵੀ ਕਹਿੰਦੀ ਸੀ, ਕਹਿੰਦੀ ਤੁਸੀਂ ਟਰਾਲੀ ਬਾਹਰ ਕਿੱਥੇ ਸਿੱਟਦੇ ਆ?
ਟਰਾਲੀ ਫਿਰ ਇੱਥੇ ਲਵਾ ਲੈਂਦੇ, ਪਰ ਇੱਥੇ ਮੈਂ ਖਿੱਚ ਖਿੱਚ ਕੇ ਇੱਥੇ ਢੇਰ ਲਵਾ ਲੈਂਦੇ ਆ। ਠੀਕ ਨੀ, ਆਪਣੇ ਕੰਮ ਆਊਗਾ।
ਹਾਂ, ਉਹ ਕਹਿੰਦੀ ਵੀ ਹੇਠਾਂ ਆ ਪੈ ਜੀ, ਉੱਪਰ ਮਿੱਟੀ ਪਾ ਦਿਓ।
ਏਦਾਂ ਹੀ ਕਰਦੇ ਆ ਫਿਰ। ਇੱਥੇ ਸਾਈਡ ਤੋਂ ਇੱਥੇ ਢੇਰ ਚਲੋ ਜਿੰਨਾ ਵੀ ਲੱਗਦਾ ਹੋਇਆ। ਇੱਥੇ ਦੇ ਬਾਅਦ ਜਦ ਅੰਦਰ ਨੀਆਂ ਨੂੰ ਭਰ ਕੇ ਫਿਰ ਉਹਦੇ ਵਿੱਚ ਪਵਾ ਲਾਂਗੇ ਫਿਰ ਇਹ। ਨਾਲ ਦਬੀ ਜਾਊ, ਜਾਂ ਤਾਂ ਇੱਥੇ ਲਵਾ ਲੈਂਦੇ ਆ, ਇੱਥੇ ਲੱਗ ਜਾਊ ਢੇਰ, ਇੱਥੇ ਲਵਾ ਲੈਂਦੇ ਆ ਜਿੰਨਾ। ਮੰਗੇ ਦਾ ਛੋਕਰੂ ਬੇਟਾ, ਆਂਚੂ ਬੇਟਾ, ਆਂਚੂ ਬੇਟਾ।
ਭਾਈ ਕਿੱਡਾ ਬੰਦਾ।
ਆਂਚੂ ਬੇਟੇ, ਆਂਚੂ ਬੇਟੇ।
ਗੱਗੇ ਨੂੰ WWE ਚ ਭੇਜ ਦੋ। ਉਹ ਦੇ ਤਾਂ ਸਹੀ।
ਆਂਚੂ ਬੇਟਾ, ਆ ਜਾ ਬੇਟੇ।
ਬਿੱਗ ਉਹ ਕਿਹੜਾ ਤਾਂ ਉਹ ਬਿੱਗ।
ਮੀਂਹ ਕਿਤੇ ਪਿਆ, ਨਦੀ ਇੱਥੇ ਆ ਜਾਂਦੀ ਆ। ਡਰ ਸਾਨੂੰ ਲੱਗਿਆ ਰਹਿੰਦਾ ਦੱਸ। ਉਹ ਉੱਪਰ ਜ਼ਿਆਦਾ ਤੇਜ਼ ਮੀਂਹ ਪਿਆ ਲੱਗਦਾ ਅੱਜ ਨਾ।
ਉਹ ਜਿਹੜਾ ਉਹ ਨਹੀਂ ਕਰਦੇ ਹੁੰਦੇ।
ਹਾਂ।
ਜਿਹੜਾ ਚਿਕਨ ਖਾਂਦੇ ਹੁੰਦੇ, ਚਿਕਨ ਬਣਾਉਂਦੇ ਹੁੰਦੇ ਮਹਾਰਾਸ਼ਟਰੀ, ਜਦੋਂ ਉਹ ਚੀਜ਼ ਪਾਉਂਦੇ ਹੁੰਦੇ ਆ, ਹਲਦੀ, ਮੰਡੂ, ਟੀਪਾ, ਗੰਡੂ ਪੱਟਾ, ਲੰਡੂ ਪੱਟੀ।
ਤੰਨੇ, ਉਹ ਤੰਨੇ ਕਰੀਏ ਸ਼ੁਰੂ ਆਪਾਂ ਵੀ ਇਹ। ਕਿੱਦਣ ਬਣਾ, ਦੋ ਤਿੰਨ ਵੀਡੀਓ ਬਣਾ ਕੇ ਪਾਈਏ ਆਪਾਂ ਵੀ ਇਹ।
ਹਾਂ, ਉਹਨੇ ਚਿਕਨ ਬਣਾਉਣਾ ਜਾਂ ਉਹ ਸਿੱਧੀ ਹਲਦੀ ਪਾਉਣੀ, ਇੰਡ ਪੋਟੀ।
ਜਿਹੜਾ ਚਿਕਨ ਆਏ ਖਾਂਦਾ।
ਨਾ, ਨਾ, ਅਨੀਅਨ ਬਾਂਡੂ।
ਅਨੀਅਨ ਪਾਂਡੂ।
ਇਹਨੂੰ ਵੀ ਲੈ ਲਾਂਗੇ ਵਿੱਚ।
ਉਹਦਾ ਬਹੁਤ ਤਕੜੇ ਆ, ਉਹਦਾ ਬਹੁਤ ਤਕੜੇ ਆ, ਉਹਦਾ ਫਿਲਮ ਦੋ ਚ ਆ ਲਿਓ।
ਨਾ, ਨਾ, ਉਹ ਨਹੀਂ, ਇੱਕ ਬੁੜੇ ਬੁੜੇ ਜਿਹੇ ਆ।
ਬੁੜੇ ਬੁੜੇ ਜਿਹੇ।
ਬੁੜੇ ਜੀ ਦੀ ਕਹਿਣਾ ਮੈਂ, ਬਿਰਿਆਨੀ ਬਣਾਈ।
ਰਾਹੁਲ ਗਾਂਧੀ ਨੇ ਰੋਟੀ ਖਾਧੀ ਤੇ ਉਹਨਾਂ ਕੋਲ ਜਾ ਕੇ।
ਕਰੀ ਪਾਣੀ ਭਰੀ, ਪਾਣੀ ਭਰ, ਪਾਣੀ ਭਰ, ਮੈਂ ਪਿਚਕਾਰੀ ਮਾਰੀ ਹੈ।
ਬਿਰਿਆਨੀ ਨਾ ਦੋ।
ਦੇਖੋ ਸਬਜ਼ੀ ਪਾਣੀ।
100 ਦਿਨ ਵਾਲੀ।
ਟਿੰਡੂ, ਮੱਟਾ ਕੱਟੂ।
ਓਏ ਮੱਟਾ ਕੱਟੂ। ਵਹਿਮ ਦਾ ਕੋਈ ਇਲਾਜ ਨਹੀਂ।
ਹਾਂ।
ਸੋਚਣਾ ਨਹੀਂ ਹੈ।
ਹਾਂ, ਠੀਕ।
ਬਸ ਠੀਕ ਹੈ, ਹਾਂ। ਐ ਨਾ ਬੰਦੇ ਨੂੰ ਇੱਕ ਨਾ ਉਹ ਕਿਆ ਵੀਡੀਓ ਵਿੱਚ ਕਾਹਨੂੰ ਦੱਸਣਾ। ਉਹਦਾ ਕਹ ਸਿਮਰਨ ਬੇਟਾ, ਇਹਨੂੰ ਕੋਈ ਬੁਲਾਉਂਦਾ ਨਹੀਂ ਬੇਟਾ ਇਹਨੂੰ, ਇਹ ਵੱਡਾ ਹੋ ਗਿਆ ਬੇਟਾ।
ਇਹਨੂੰ ਪਤਾ ਵੀ ਇਹਨੇ ਕੁਛ ਕਹਿਣਾ ਨਹੀਂ।
ਅੱਗੇ ਖੇਲਣ ਲੱਗ ਗਿਆ, ਤੂੰ ਕਿਸੇ ਕੋਚ ਕੋਲ ਛੱਡ, ਠੀਕ ਹੈ?
ਆਇਆ ਤਾਂ ਕੱਲ੍ਹ ਫੋਨ ਬਿੰਦੇ ਦਾ।
ਕੋਚ ਕੋਲ ਛੱਡ ਇਹਨੂੰ ਕਿਸੇ ਕੋਲ, ਕੋਚਿੰਗ ਕੂਚਿੰਗ ਦਵਾ ਇਹਨੂੰ ਮਾੜਾ ਜਿਹਾ।
ਇਹ ਬਿੰਦੇ ਕੋਲ ਚੱਲਿਆ ਗੋਲਕੀਪਰ ਬਣ ਕੇ ਪਹਿਲੇ।
ਇਹਨੂੰ ਮੱਛਰ ਲੜਦਾ, ਐਡਾ ਐਡਾ ਚਟਾਕ ਪੈਂਦਾ ਰੁਪਈਏ ਜਿੱਡਾ।
ਬਾਈ, ਸਾਨੂੰ
ਹੋਰ ਕਿਆ ਯਾਰ, ਪਤਾ ਨਹੀਂ ਆ ਧੱਫੜ ਪੈ ਗਿਆ ਇੱਥੇ ਪਿਆ।
ਜ਼ਹਿਰੀਲਾ ਮੱਛਰ ਆ।
ਪਤਾ ਨਹੀਂ ਐਡਾ ਹੋ ਗਿਆ ਕੱਟੂ ਜਿਹਾ।
ਜ਼ਿਆਦਾ ਬਾਹਲਾ ਹੋ ਗਿਆ।
ਚੰਗਾ ਪੜ੍ਹਨਾ ਇੰਨਾ।
ਅੰਸ਼ੂ ਬੇਟੇ, ਆ ਜਾ ਬੇਟੇ।
ਜ਼ਿੰਦਗੀ ਦਾ
ਆ ਜਾ ਬੇਟੇ।
ਨੰਡੂ, ਨੰਡੂ।
ਤੈਂ ਸੱਟ ਖਾ ਲੈਣੀ। ਅਸੀਂ ਮੋਟਰ ਇੱਥੇ ਨਾ, ਅਸੀਂ ਗਰਾਊਂਡ ਵਿੱਚ ਜਿੰਮ ਬਣਾ ਲਈ ਅਸੀਂ।
ਹਾਂ, ਆਹ ਬਹੁਤ ਵਧੀਆ ਹੋਈ ਜੀ।
ਹਾਂ, ਕਈ ਐਕਸਰਸਾਈਜ਼ ਹੋ ਜਾਂਦੀਆਂ। ਬੰਦ ਕਰ ਲੈ ਇਹਨੂੰ। ਮੈਨੂੰ ਸਲਾਹ ਦੇ, ਜਿਹੜਾ ਲੈਂਟਰ ਵਾਲਾ ਮਲਬਾ, ਉਹ ਆਪਣੇ ਜਿਹੜਾ ਫਰਸ਼ ਬਣਾ ਉਹਦੇ ਚ ਪੈ ਜੂ? ਚੱਕਰ ਤਾਂ ਨਹੀਂ ਹਵਾ ਦਬਦਾ ਦੁਬਦਾ ਵੀ ਰੱਖ ਲਵੀ ਉਹ। ਮੈਨੂੰ ਬੰਦੇ ਨੇ ਐ ਵੀ ਕਿਹਾ ਵੀ ਉਹਦੇ ਨਾਲ ਸਲਾਬ ਵੀ ਘੱਟ ਆਉਂਦੀ ਫਿਰ ਉਹ। ਹੈਂ?
ਵਧੀਆ ਚੀਜ਼ ਹੈ ਜੀ।
ਵਧੀਆ ਚੀਜ਼ ਹੈ, ਬਸ ਠੀਕ ਹੈ, ਰੱਖ ਲਈ ਫਿਰ। ਹੋਰ ਕਿਆ ਸੇਵਾ ਕਰੀਏ ਤੇਰੀ? ਇੱਧਰ ਨੂੰ ਤੂੰ ਬਹੁਤ ਜਾਂਦਾ ਇਸ ਰਸਤੇ ਨੂੰ।
ਪੁਲ ਥੱਲੇ ਬੈਠ ਜਾਂਦਾ ਮੈਂ।
ਹੈਂ?
ਪੁਲ ਥੱਲੇ ਬੈਠ ਜਾਂਦਾ। ਪੁਲ ਥੱਲੇ ਬੈਠ ਜਾਂਦਾ।
ਪੁਲ ਥੱਲੇ।
ਇੱਥੇ ਕਿਤੇ ਬਾਈ, ਉੱਥੇ ਜ਼ਿਆਦਾ ਅੱਜ। ਹੈਂ? ਕਿਹੜੀ ਭਗਤੀ ਕਰਦਾ ਉੱਥੇ?
ਪੈਗ ਉੱਥੇ ਬਹਿ ਕੇ ਲਾਉਂਦਾ ਹੈ ਯਾਰ।
ਉਹ ਕਿ ਪੈਗ ਕਿਆ ਹੁੰਦਾ?
ਪੈਗ ਦਾਰੂ।
ਅੱਛਾ।
ਉੱਥੇ ਲੈ ਕੇ ਥੱਲੇ ਫਿਰ ਬਾਅਦ ਚ
ਤੂੰ ਸਿੱਧੇ ਹੀ ਬੋਲ, ਮੈਂ ਹੋਰ ਗੱਲ ਕਰਨਾ, ਤੂੰ ਸਿੱਧੇ ਹੀ ਦਾਰੂ ਪਰ ਪਹੁੰਚ ਗਿਆ।
ਬਾਅਦ ਚ ਫੜ ਕੇ ਲਿਆਉਣਾ ਹੁੰਦਾ ਨਾ।
ਕੱਲ੍ਹ ਕਾ ਚੱਕਰ ਹੋ ਗਿਆ ਕੱਲ੍ਹ ਬੁਲਟ ਤੇਰਾ, ਨਾ, ਕੱਲ੍ਹ ਤੇਰਾ ਮੁੰਡਾ ਬੁਲਟ ਲੈ ਕੇ ਆਇਆ।
ਇਹਨੂੰ ਫੜੀ ਹੁਣ ਤੇ।
ਬੁਲਟ ਲੈ ਗਿਆ ਮੈਨੂੰ?
ਹਾਂ, ਨਹੀਂ, ਨਹੀਂ, ਨਹੀਂ ਤਾਂ ਕੱਲ੍ਹ, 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 ਕੱਲ੍ਹ।
ਕੱਲ੍ਹ, ਪਰਸੋਂ ਦੀ ਗੱਲ। ਹੋ ਗਿਆ ਤਾਂ ਟਾਈਟ ਹੋ ਗਿਆ ਤਾਂ ਤੂੰ।
ਕੱਲ੍ਹ, ਕੱਲ੍ਹ ਬੁਲਟ ਤੇਰਾ ਮੁੰਡਾ ਲੈ ਕੇ ਆਇਆ।
ਟਾਈਟ ਹੋ ਗਈ ਤੀ ਗੱਡੀ।
ਕੱਲ੍ਹ।
ਬੁਲਟ ਤਾਂ ਲੈ ਕੇ ਟੂਰਨਾਮੈਂਟ ਨੂੰ ਗਿਆ ਤਾ।
ਅੱਛਾ।
ਬੜੀ ਚੱਲਿਆ।
ਅੱਛਾ, ਟੂਰਨਾਮੈਂਟ ਨੂੰ ਗਿਆ ਤਾਂ ਮੰਗਿਆ ਤੂੰ।
ਮੇਰੇ ਮੈਟ ਰਹਿ ਗਏ ਉੱਥੇ, ਉਹ ਲੈ ਗਏ ਬੈਟ।
ਅੱਛਾ ਜੀ।
ਬਹਾਨਾ ਲਾ ਕੇ ਭੱਜ ਗਿਆ ਉਹ। ਉਹ ਬਹਾਨਾ ਲਾ ਕੇ ਭੱਜਿਆ।
ਚੱਲ ਠੀਕ ਆ ਪੂਰੇ, ਤੇਰਾ ਇੰਨਾ ਕੀਮਤੀ ਹੋ ਗਿਆ, ਕੰਮ ਸ਼ੁਰੂ ਹੋ ਗਿਆ ਇੰਨਾ। ਹੈਲੋ ਬਾਈ, ਜਿਹਨੇ ਕੰਮ ਲੈਣਾ ਹੁੰਦਾ ਘਰਾਂ ਗੇੜੇ ਮਾਰਦੇ ਆ। ਦੇਖੋ ਬਈ, ਮੇਰੀ ਗੱਲ ਸੁਣ, ਹੁਣ ਤੈਨੂੰ ਕੰਮ ਦੀ ਜ਼ਰੂਰਤ ਹੈ, ਤੈਂ ਗੇੜੇ ਮਾਰਨੇ ਜਿਹੜੇ ਬੰਦਾ ਹਾਂ, ਇਹ ਇੱਥੇ ਗਰਾਊਂਡ, ਹਾਂ ਬਾਈ, ਜਿੱਦਾਂ ਕਿ ਬੰਦੇ ਨੂੰ ਕੰਮ, ਜਿਹਦਾ ਕੰਮ ਨਾ ਕਰਨ ਦੀ ਸਲਾਹ ਹੁੰਦੀ ਆ।
ਵੇਚਣੀ ਹੈ, ਮੈਂ ਤੇਰੇ ਕੋਲ ਆਉਣਾ।
ਨਹੀਂ, ਮੈਂ ਬਾਈ ਗੇੜੇ ਨਹੀਂ ਮਾਰਦਾ। ਮੈਂ ਗੇੜੇ ਨਹੀਂ ਮਾਰਦਾ ਮੈਂ।
ਨਹੀਂ, ਗੇੜੇ ਨਹੀਂ ਦੇ, ਤੂੰ ਮੈਨੂੰ ਕਹਿਣਾ ਭਾਈ ਮੈਂ ਹੀ ਕਰਨਾ, ਹੋਰ ਨੂੰ ਕਿਸੇ ਨੂੰ ਨਾ ਦੇਈਂ।
ਅੱਛਾ, ਅੱਛਾ।
ਤੂੰ ਮੈਨੂੰ ਪਹਿਲਾਂ ਕਹਿੰਦਾ ਵੀ ਮੈਂ ਹੀ ਤੇਰੇ ਕੋਲ ਆਉਣਾ, ਤੂੰ ਕਰਦਾ ਚਲਮੀ ਜੀ ਗੱਲ।
ਮੈਂ ਤਾਂ ਹੁਣ ਕੰਮ ਤੇਰੇ ਕਰਕੇ ਹੁਣ
ਐਕਸਪ੍ਰੈਸ਼ਨ ਫਿਰ ਮਾੜੇ ਹੋ ਜਾਂਦੇ।
ਹਾਂ। ਓਏ, ਤੈਂ ਸੱਟ ਖਾ ਲੈਣੀ, ਤੈਨੂੰ ਮੈਂ ਦੱਸਾਂ, ਤੇਰੀ ਜਿੰਮ ਇੱਥੇ ਹੀ ਹੋ ਜਾਣੀ। ਚੱਲ ਠੀਕ ਹੈ ਪੂਰੇ ਬਾਈ, ਸ਼ੁਕਰੀਆ ਬਾਈ ਤੇਰਾ। ਦੀਪਕ ਬਣੇ।
ਜਨਕ। ਜਦ ਬੰਦਾ ਬੁੜ੍ਹਾ ਹੋਣ ਲੱਗ ਜਾਂਦਾ ਨਾ, ਫਿਰ ਫਿਟਿੰਗ ਦਾ ਜ਼ਿਆਦਾ ਖਿਆਲ ਰੱਖਦਾ।
ਰੱਖਣਾ ਨਹੀਂ, ਦਵਾਈਆਂ ਖਾਣੀਆਂ ਪੈਂਦੀਆਂ। ਇੱਕੋ ਗੱਲ ਹੈ, ਜਾਂ ਤਾਂ ਹੁਣ ਗਰਮੀ ਕੱਢ ਲਓ ਜਾਂ ਫਿਰ ਦਵਾਈਆਂ ਖਾ ਲਓ।
ਹਾਂ, ਆਹ ਦੇਖ ਲੈ, ਕਦੇ ਲੋੜ ਹੀ ਨਹੀਂ ਪੈਂਦੀ ਫਿਟਿੰਗ ਦੀ, ਆਪੇ ਸਰੀਰ ਫਿੱਟ ਆ ਸਾਡਾ।
ਆਟੋਮੈਟਿਕ ਹੋਇਆ।
ਆਟੋਮੈਟਿਕ ਸਰੀਰ ਹੈ। ਵੀ ਸਰਦਾਰ ਮਾਫੀ।
ਨਾ ਜੀ ਨਾ, ਕੋਈ ਮਾਫੀ।
ਮਾਫੀ ਸਰਦਾਰ, ਮਾਫੀ।
ਗਲਤੀ ਨਹੀਂ।
ਲੇਟ ਹੋ ਗਏ, ਲੇਟ ਹੋ ਗਏ।
ਨਹੀਂ, ਲੇਟ ਕਾਹਦੇ ਨੇ?
ਜੁਰਮਾਨਾ ਤੈਨੂੰ ਮੈਂ, ਜੁਰਮਾਨਾ ਜਿਹੜਾ ਲੱਗਿਆ ਉਹ ਆ ਲੈ ਫੜ।
ਆ ਚੱਕ ਫੜਾ ਜੁਰਮਾਨਾ।
ਇਹਨੂੰ ਕੱਟ ਕੇ ਨਾ ਨੂਣ ਪਾ ਕੇ ਖਾ।
ਅੱਛਾ ਜੀ।
ਤੇਰਾ ਲੀਵਰ ਠੀਕ ਹੋਵੇ।
ਨਾਲ ਪੈਗ ਦੇ।
ਨਾਲ ਪੈਗ ਦੇ।
ਅੱਛਾ ਜੀ।
ਜਿੰਨਾ ਠੀਕ ਹੋਣਾ ਉਨਾ ਹੀ ਖਰਾਬ ਕਰ। ਜਿੰਨਾ ਠੀਕ ਹੋਵੇ ਉਨਾ ਹੀ ਕਰ। ਬਾਈ ਇੱਧਰ ਰੌਣਕਾਂ ਲੱਗੀਆਂ ਨੇ। ਐਂਠਾ ਵੀ ਆ। ਓਏ, ਇਹ ਚੀਜ਼ ਦੀ ਲੜਾਈ ਹੈ, 24 ਘੰਟੇ ਇਹ ਚੀਜ਼ ਦੀ ਲੜਾਈ ਚੱਲੀ ਜਾਂਦੀ ਆ।
ਇਹਦੀ ਲੜਾਈ ਮੈਂ ਘਟਾ ਪਹਿਲਾਂ। ਲੜਾਈ, ਲੜਾਈ।
ਲੈ ਬਾਈ ਫੜ।
ਲੈ ਵੀਰੇ।
ਇੰਨੇ ਕਿਸੇ ਨੇ ਫੋਨ ਨਹੀਂ ਕਰੇ ਜਿੰਨੇ ਤੈਂ ਕਰੇ ਬਾਈ।
ਅੱਜ ਮੈਂ ਤੈਨੂੰ ਦੱਸ ਦੇਣਾ।
ਹਾਂ।
ਅੱਜ ਦੁਕਾਨ ਖੋਲ੍ਹੀ ਨਹੀਂ। ਅੱਜ 10ਵੀਂ ਤੀ। ਗੱਡੀ ਵਾਲੇ ਨਹੀਂ ਆਇਆ।
ਅੱਛਾ।
ਤਾਂ ਕਰਕੇ ਮੈਂ ਕਿਹਾ ਵੀ ਪੈਸੇ ਟੁੱਟੇ ਪਏ ਤੇ।
ਹੋਰ ਤਾਂ ਨਹੀਂ ਚਾਹੀਦੇ?
ਨਾ, ਜੇ ਲੋੜ ਹੁੰਦੀ ਫਿਰ ਮੈਂ ਤੈਨੂੰ ਕਹਿ ਦੇਣਾ ਤਾਂ।
ਅੱਛਾ।
ਹੋਰ ਠੀਕ ਠਾਕ ਆ?
ਤਾਂ ਥੋੜੇ ਇੰਨਾ ਰੋਤਾ, ਮੈਂ ਕਹਿੰਦਾ ਮੈਨੂੰ ਅੱਖਾਂ 'ਚ ਹੰਝੂ ਆ ਗਏ।
ਨਹੀਂ, ਨਹੀਂ, ਨਹੀਂ। ਤੈਨੂੰ ਮੈਂ ਇੱਕ ਹੋਰ ਦੱਸਦਾ। ਹੋਰ, ਇੱਕ ਦਿਨ ਮੇਰਾ ਨੁਕਸਾਨ ਹੋ ਗਿਆ ਤਾਂ ਮੈਂ ਤੇ ਕਰਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਰੇ ਕਿੱਥੇ 10 ਮਰੇ।
ਅੱਛਾ।
ਗਰਮੀ ਵਿੱਚ।
ਚੱਲ ਕੋਈ ਗੱਲ ਨਹੀਂ।
ਤੇ ਤੈਨੂੰ ਪਤਾ ਵੀ ਹੁਣ ਭੈਣ ਭਾਈ ਨੂੰ ਦਿੱਤਾ। ਜੇ ਹੁਣ ਆਪਾਂ ਦੇਈਏ।
ਹੈਂ?
ਅੱਜ ਤਾਂ ਹੀ ਨਹੀਂ ਖੋਲ੍ਹੀ।
10ਵੀਂ ਦੀ ਅੱਜ।
ਅੱਛਾ, ਅੱਛਾ, 10ਵੀਂ ਦੀ। ਭਈਏ ਤਾਂ ਹੀ ਮੁੜਿਆ।
ਹਾਂ, ਕੱਲ੍ਹ ਵੀ ਸੰਗਰਾਂਦ।
ਸੰਗਰਾਂਦ ਫਿਰ ਹੀ ਕੰਮ ਚੱਲਣਾ।
ਆਹੋ, ਥੋੜਾ ਪਾਉਂਗੇ।
ਚੱਲ ਠੀਕ ਆ ਬਾਈ। ਚੱਲ ਭਾਈ, ਕਿੱਦਾਂ ਲੱਗਿਆ ਮੋਟਰ ਬਣਾ ਕੇ ਫਿਰ ਅੱਜ?
ਬਾਈ ਯਾਰ ਆ ਗਿਆ।
ਨਹਾ ਕੇ ਠੰਡੇ ਟਾਉਣੇ ਨਾਲ ਨਹਾ ਕੇ ਨਾ ਬਾਈ, ਕੱਲਾ ਕੱਲਾ ਰੋਮ ਖੁੱਲ੍ਹ ਜਾਂਦਾ।
ਲੈ ਨਜ਼ਾਰਾ ਲੱਗ ਗਿਆ। ਬਹੁਤ ਠੰਡਾ ਪਾਣੀ ਆ।
ਹਾਂ, ਲਓ ਭਾਈ ਪੱਖਾ ਲਾਈਏ, ਰੋਟੀ ਖਾਈਏ ਹੁਣ ਯਾਰ।
ਉੱਧਰ ਬੈਠਦੇ ਕੂਲਰ ਮੂਹਰੇ।
ਉੱਧਰ ਬੈਠੀਏ। ਆਹ ਚੀਜ਼ ਬਾਹਰ ਵਾਲੀ ਵੀ ਬਣਾ ਕੇ ਰੱਖਤੇ ਤੁਸੀਂ ਇੱਧਰ, ਹੈਂ? ਮੱਛਰ ਹੈਂ?
ਰਾਤ ਸਾਰਾ ਮੱਛਰ ਲੜਿਆ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਲਾ ਯਾਰ।
ਮੈਂ ਕਮਾਲ ਹੀ ਕਰਤੀ ਮੱਛਰਦਾਨੀ ਲਾ ਕੇ। ਲਾਈਟ ਵਾਲੀ, ਲਓ ਜੀ, ਲਾਈਟ ਦਿਖਾਓ ਜੀ। ਲਓ ਜੀ, ਦਿਖਾ ਦਈਏ ਭਾਈ। ਇਹ ਪੁਰਾਣੇ ਸਮੇਂ 'ਚ, ਪੁਰਾਣੇ ਸਮੇਂ 'ਚ ਇੱਦਾਂ ਪੈਂਦੇ ਹੁੰਦੇ ਸੀ, ਮੱਛਰਦਾਨੀ ਲਾ ਕੇ, ਕੂਲਰ ਲਾ ਕੇ।
ਲੜਿਆ ਰਾਤ।
ਮੈਂ ਠੀਕ ਹੈ, ਅੰਦਰ ਵੜ ਕੇ ਪੈ ਜਾਣਾ ਆਰਾਮ ਨਾਲ।
ਲੈ ਰੋਟੀ ਲਿਆਓ ਫਿਰ।
ਚਲੋ।
ਦੇਖਿਆ, ਇੱਦਾਂ ਹੀ ਉਹ ਸਾਹਮਣੇ ਚੁੱਲ੍ਹਾ, ਐਵੇਂ ਪੈਸੇ ਖਰਾਬ ਕਰੀ ਜਾਂਦੇ, ਦੱਸ, ਦੁਨੀਆ ਪੈਂਦੀ ਆ। ਲੈ ਭਾਈ ਰੋਟੀ ਆ ਗਈ ਸਾਡੀ। ਲਾਈਟਾਂ ਅਸੀਂ ਤਾਂ ਨਹੀਂ ਬਾਲੀਆਂ, ਭੁੱਕੜ ਬਹੁਤ ਆ ਰਹੇ ਆ।
ਅੱਜ ਵੀ ਘੁੰਮਦੇ ਘੁੰਮਦੇ ਬਹੁਤ ਲੇਟ ਹੋ ਗਏ।
ਪਿਆਜ਼ ਤਾਂ ਐਂ ਖਾ ਗਏ ਸਾਰੇ।
ਇਹ ਤੇਰੇ ਵਾਸਤੇ।
ਨਿੰਬੂ ਫਟ।